ਮਨਜੀਤ ਨੇ ਮੈਨੂੰ ਪਰਸੋਂ ਤੇ ਹੋਰ ਵਹਿਮ ਪਾਇਆ ਵਾ, ਕਹਿੰਦੀ ਮੈਂ ਚੱਲਦੀ ਮਹਾਂ ਕੋਈ ਪੰਡਤ ਹੋਇਆ, ਕਹਿੰਦੀ ਪੰਡਤ ਪਾ ਚੱਲਦੇ ਪੁੱਛ ਲੈਂਦੇ ਵੀ ਕੋਈ ਸਾਡਾ ਪੁਰਾਣਾ ਬਜ਼ੁਰਗ ਤਾਂ ਨਹੀਂ ਹੈ। ਅੰਕਲ ਕਹਿੰਦਾ ਮੈਨੂੰ ਫੇਰ ਕਹਿੰਦਾ ਸਾਲ ਕੁ ਜੋਗਾ ਬਣਾ ਕੇ ਦੇ ਦੇ, ਮੈਂ ਚੱਲ ਕੋਈ ਨਹੀਂ। ਤੇ ਦੇਖ ਲਓ ਜੀ, ਚਲੋ ਐਂ ਵੀ ਅੰਕਲ ਦਾ ਕੰਮ ਚੱਲਦਾ ਹੋ ਜੂ ਹੁਣ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਜੀ ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲੱਗੇ ਜੀ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਵੇ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਜੀ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਬਹੁਤ ਤੁਸੀਂ ਸਾਡਾ ਸਹਿਯੋਗ ਦੇ ਰਹੇ ਹੈ, ਉਮੀਦ ਕਰਦੇ ਹਾਂ ਅਸੀਂ ਤੁਸੀਂ ਅੱਗੇ ਤੋਂ ਅੱਗੇ ਵੀ ਸਹਿਯੋਗ ਦਿੰਦੇ ਰਹੋਗੇ ਜੀ, ਅੱਗੇ ਤੇ ਅੱਗੇ ਆਉਣ ਵਾਲੇ ਸਮੇਂ 'ਚ ਵੀ। ਤੇ ਗੱਲਬਾਤ ਜੀ ਇਸ ਤਰ੍ਹਾਂ ਹੈ ਵੀ ਅੱਜ ਦੀ ਜਿਹੜੀ ਮੇਨ ਮਕਸਦ ਦੀ ਗੱਲ ਹੈ ਵੀ ਅੱਜ ਨਾ ਜੀ ਮੈਂ ਰਿਲੈਕਸ ਹੈ ਜੀ, ਮੇਰਾ ਮਨ ਐਨ ਸੰਤੁਸ਼ਟ ਹੈ ਜੀ। ਅੱਜ ਮੈਨੂੰ ਨੀਂਦ ਵੀ ਰਾਤ ਨੂੰ ਖੁੱਲ੍ਹ ਕੇ ਆਈ ਹੈ ਜੀ, ਨਹੀਂ ਵੀਹ ਦਿਨ ਤੋਂ ਮੈਂ ਬਹੁਤ ਹੈਰਾਨ ਤਾ। ਪਹਿਲਾਂ ਤਾਂ ਮਿਲੋ ਜੀ ਮਨਜੀਤ ਨੂੰ, ਕਾਰਨ ਜ਼ਰੂਰ ਦੱਸੂਗੇ ਜੀ। ਹਾਂਜੀ ਬਾਈ ਮਨਜੀਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ ਬਾਈ ਮਨਜੀਤ, ਤੂੰ ਕਿਸ ਤਰ੍ਹਾਂ, ਤੂੰ ਤਾਂ ਨਹੀਂ ਹੈਰਾਨ ਹੈ? ਫਿਰ ਦੱਸ ਦਵਾਂ ਵਜ੍ਹਾ? ਵੈਸੇ ਤੈਨੂੰ ਤਾਂ ਵਜ੍ਹਾ ਦਾ ਪਤਾ ਹੀ ਹੈ, ਕਿਆ ਵਜ੍ਹਾ ਭਲਾ?
ਮੈਨੂੰ ਤਾਂ ਪਤਾ ਹੀ ਹੈ, ਸੋਲਿਊਸ਼ਨ ਵੀ ਮੈਂ ਹੀ ਦਿਆ ਫਿਰ।
ਹਾਂ ਹਾਂ ਦੱਸੋ।
ਸਾਡਾ ਬਹੁਤ ਬੜਾ ਬੰਦਾ ਫੜ ਹੋ ਗਿਆ ਜਿਹੜਾ ਐਡਾ ਇੰਨਾ ਸਾਨੂੰ ਤੰਗ ਕਰਿਆ ਹੋਤਾ ਨੇ।
ਹਾਂ ਆਪਣੀ ਤੁਹਾਨੂੰ ਨਾ ਜੀ ਪਿਛਲੇ ਬਲੌਗ ਵਿੱਚ ਵੀ ਮੈਂ ਜ਼ਿਕਰ ਕਰਿਆ ਵਾ ਵੀ ਸਾਡੀ ਗੱਡੀ ਦੇ ਵਿੱਚ ਨਾ ਇੱਕ ਚੂਹਾ ਹੈ ਜੀ। ਇੱਕ ਦਿਨ ਅਸੀਂ ਆ ਰਹੇ ਤੇ ਮਹੀਨਾ ਪਹਿਲਾਂ ਉਹ ਉਹ ਬਿੰਦਰਖ ਦੇ ਲਾਗੇ ਪਾਸੇ ਪੁੱਠਿਆਂ ਜਾਂ ਕੋਲ ਨੂੰ ਜਦ ਆਏ ਨਾ ਕੱਚੇ ਜਿਹੇ ਵਿੱਚ ਮੇਰੇ ਪੈਰਾਂ 'ਚ ਗਿਰਿਆ, ਜਿੱਦਾਂ ਨਿਊਲਾ ਗਿਰਦਾ ਹੁੰਦਾ ਵੱਡਾ ਐਨ, ਤੇ ਮੈਂ ਡਰ ਗਿਆ ਜੀ। ਐਕਣਾ ਜੀ ਹੋ ਜਾਂਦਾ ਕਈ ਵਾਰ ਐਕਸੀਡੈਂਟ ਵੀ ਹੋ ਜਾਂਦਾ ਜੀ, ਅਚਾਨਕ ਬੰਦਾ ਡਰ ਜਾਂਦਾ ਵੀ ਅੰਦਰ ਗਿਆ।
ਉਹ ਤਾਂ ਹੋ ਹੀ ਸਕਦਾ ਹੈ, ਕਿਉਂ ਜਦ ਇੱਕ ਲੱਖ ਤੇ ਉਹਨੇ ਚੂਹੇ ਨੇ ਜਾਂ ਪੈਰ ਪਰ ਨੂੰ ਲੰਘ ਗਿਆ ਜਾਂ ਦੰਦੀ ਵੜਤੀ, ਫਿਰ ਧਿਆਨ ਤਾਂ ਇੱਕ ਸਾਈਡ ਜਾਂਦਾ ਹੀ ਉਹ ਫਟਾਫਟ।
ਹੂੰ ਤੇ ਗੱਲਬਾਤ ਇਸ ਤਰ੍ਹਾਂ ਤੀ ਵੀ ਜੋ ਵੀ ਅਸੀਂ ਕਹਿ ਰਹੇ ਉਹ ਸਾਰਾ ਗਲਤ ਹੈ। ਚੂਹਾ ਤਾਂ ਜੀ ਇੱਕ ਇਹੋ ਜਿਹਾ ਬਣ ਗਿਆ ਤਾਂ ਸਾਡਾ ਮੈਂਬਰ ਮੰਨ ਲਓ, ਹੁਣ ਸਾਡੇ ਗੈਲ ਤਾਂ ਡਾਇਰੈਕਟ ਗੱਲ ਨਹੀਂ ਤਾਂ ਕਰਦਾ, ਨਾ ਮਿਲਦਾ ਤਾਂ ਨਾ ਸਾਹਮਣੇ ਆਉਂਦਾ ਤਾਂ ਜੀ। ਚਲੋ ਗੱਲ ਤਾਂ ਉਹਨੇ ਕਿਆ ਕਰਨੀ ਤੀ। ਤੇ ਬਾਕੀ ਇੱਕ ਰੱਬ ਮਾਂ ਦੇ ਪੁੱਤ ਦੀ ਇੱਕ ਸਿਫਤ ਰਹੀ ਹੈ, ਨਾ ਤਾਂ ਜੀ ਉਹਨੇ ਗੱਡੀ ਦੀ ਕੋਈ ਤਾਰ ਕੱਟੀ, ਨਾ ਕੋਈ ਸਾਡਾ ਨਿੱਜੀ ਆਪਣਾ ਕੋਈ ਕੀਮਤੀ ਜਿਹੜੇ ਵਿੱਚ ਕਾਗਜ਼ ਪਏ ਆ ਉਹ ਕੱਟੇ। ਹਾਂ ਇੱਕ ਟੂਲ ਪਲਾਜ਼ਿਆਂ ਵਾਲੀਆਂ ਪਰਚੀਆਂ ਹੁੰਦੀ ਤੀਆਂ, ਉਹ ਜ਼ਰੂਰ ਉਹਨੇ ਕੱਟ ਕੇ ਫਸਾਈ ਵੀਆਂ ਬਲੈਰੀ ਬਲੋਰ ਵਿੱਚ, ਜਿਹੜਾ ਅੰਦਰ ਬਲੋਰ ਹੁੰਦਾ ਜੀ ਏਸੀ ਵਾਲਾ।
ਉਹ ਤਾਂ ਤੁਹਾਨੂੰ ਦੇਖਦਾ ਆ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਮੈਨੂੰ ਤਾਂ ਮੈਨੂੰ ਤਾਂ ਕੱਲ੍ਹ ਦੀ ਹਾਸੀ ਆਉਂਦੀ ਹੈ।
ਹੂੰ ਉਹ ਚੈੱਕ ਕਰਦਾ ਹੋਣਾ। ਹਾਂ
ਆਦਾ ਤੁਹਾਡਾ ਕੋਈ ਪੁਰਾਣਾ ਹੋ ਜਾਊਗਾ।
ਮੰਜੀ ਵੀ ਨਾ ਤਾਂ ਛੇ ਮਹੀਨੇ ਤੇ ਕੋਈ ਨੁਕਸਾਨ ਕਰਿਆ, ਪੂਰੇ ਛੇ ਮਹੀਨੇ ਤੋਂ ਗੱਡੀ 'ਚ ਰਹਿ ਰਿਹਾ ਜੀ। ਤਿੰਨ ਦਿਨ ਮਾਲਾ ਵਿਆਹ ਨੂੰ ਵੀ ਜਾਏ, ਚਾਰ ਦਿਨ ਗੱਡੀ ਉੱਥੇ ਖੜੀ ਰਹੀ, ਖਾ ਪੀ ਕੇ ਉਹ ਵਿੱਚ ਵੜਦਾ ਤਾ। ਤੇ ਮੰਨ ਲਓ ਜੀ ਸਾਡੇ ਘਰਾਂ ਨਾ ਜੇ ਚੂਹੀਆਂ ਆ ਜਾਵੇ ਬਰੀਕ ਛੋਟੀਆਂ, ਉਹਨਾਂ ਨੂੰ ਅਸੀਂ ਜਦੀ ਮੰਜੀ ਦੇਖ ਲੈਂਦੀ ਘੁੰਮਦੇ ਨੂੰ, ਦੋ ਤਾਂ ਕਮਰੇ ਫਰਸ਼ ਪਿਆ ਵਾ ਜੀ, ਕਿਹੜਾ ਕਿਤੇ ਲੁਕ ਜੂਗੇ ਨਾ, ਐ ਵੀ ਕੱਚੇ ਘਰ ਐ ਜੀ, ਪੇਟੀਆਂ ਫਲਾਣਾ ਪਿਆ ਸਮਾਨ, ਤੇ ਅਸੀਂ ਉਹਨਾਂ ਨੂੰ ਜਦੀ ਜਿਲਤ ਰੱਖ ਕੇ ਫੜ ਲੈਂਦੇ ਹਾਂ। ਇਹ ਨਾ ਕਿਤੇ ਗੱਡੀ 'ਚ ਚੜ੍ਹਨ ਲੱਗ ਗਿਆ ਇੱਕ ਚੂਹਾ ਬੱਚਾ, ਤੇ ਉਹ ਖਾਣ ਪੀਣ ਡਸਟਬੀਨ 'ਚ ਗੇਰ ਦਿੰਦਾ, ਕਰਨ ਅਮਰੂਦ ਮਰਾਦ ਮਨਜੀਤ ਉਹਨੇ ਗੇਰੀ ਜਾਂਦੇ ਮਟਰ ਮੁਟਰ।
ਆਹੋ।
ਤੇ ਕੁਛ ਫਾਦਰ ਸਾਹਿਬ ਦਾ ਮੰਜਾ ਨਾਲ ਹੈ, ਉਹ ਰਾਤ ਨੂੰ ਰੋਟੀ ਰੂਟੀ ਖਾ ਕੇ ਜੇ ਉਹਨੇ ਛੱਡਤੀ, ਉਹ ਰੋਟੀਆਂ ਵੀ ਚੱਕ ਕੇ ਵਿੱਚ ਲਿਆਂਦਾ ਤਾਂ ਜੀ, ਬੌਂਟਮਾਂ ਰੱਖੀ ਵੀ ਹੁੰਦੀ ਤੀਆਂ।
ਤੇ ਉਹ ਜੀ ਜਾਣੋ ਨਾ, ਜੇ ਗੱਡੀ ਬਾਹਰ ਵੀ ਜਾਂਦੀ ਤੇ ਉੱਥੇ ਆਪਣਾ ਖਾਣਾ ਪਾਣੀ ਰਾਤ ਨੂੰ ਨਿਕਲਦਾ ਤਾਂ ਤੇ ਰਾਤ ਨੂੰ ਘੁੰਮਦਾ ਫਿਰਦਾ ਤਾਂ ਤੇ ਦਿਨ ਦਿਨ ਰਹਿੰਦਾ ਤਾਂ ਉਹ ਗੱਡੀ ਦੇ ਵਿੱਚੇ। ਜੇ ਗੱਡੀ ਚੱਲਦੀ ਵੀ ਤੀ ਮਨਜੀਤ, ਉਤਰਦਾ ਨਹੀਂ ਤਾਂ। ਅੱਜ ਤੋਂ ਲਗਾਤਾਰ, ਚਲੋ ਉਹ ਛੱਡੋ ਜੀ ਆਪਾਂ, ਅੱਜ ਤੋਂ ਲਗਾਤਾਰ ਸੱਤ ਦਿਨ ਪਹਿਲਾਂ ਪੂਰੇ ਦਸ ਦਿਨ ਗੱਡੀ ਮੀਂਹ ਮੂੰਹ ਜੇ ਪਏ ਆ, ਗੱਡੀ ਦੁਕਾਨ ਤੇ ਜਾਂਦੀ ਰਹੀ, ਉੱਥੇ ਖੜਦੀ ਰਹੀ। ਕਦੀ ਸਪੈਦਿਆਂ ਮਾ ਖੜਾ ਦੇਣੀ ਪਰਾਂ ਜੀ, ਕਦੀ ਦੁਕਾਨ ਮੂਹਰੇ, ਉਹ ਉਤਰਿਆ ਨਹੀਂ ਜੀ। ਤੇ ਜਦੋਂ ਕੱਲ੍ਹ ਸਵੇਰੇ ਫਿਰ ਮੈਂ ਦੇਖਿਆ, ਮੈਂ ਖੋਲ੍ਹਿਆ ਅਚਾਨਕ ਆਪਣੇ ਕਾਗਜ਼ਾਂ ਵਾਲਾ ਉਹ ਕਾਹਤੋਂ, ਮੈਂ ਜਦੋਂ ਗੱਡੀ ਦੇ ਵਿੱਚ ਜੱਸ ਕਰਨ ਦਾ ਕੱਲ੍ਹ ਸਕੂਲ ਤਾਂ ਜੀ ਸਮਾਨ ਰੱਖਿਆ ਬੈਗ ਬੂਗ, ਉੱਥੇ ਪਿਛਲੇ ਸੀਟਾਂ ਦੇ ਕੋਲ ਮੈਨੂੰ ਨਾ ਕਾਗਜ਼ ਵੱਡੇ ਵੀ ਦਿਖੇ, ਮਹਾਂ ਲੈ ਵੀ ਚੂਹਾ ਤਾਂ ਵਿੱਚੇ ਹੈ। ਕੁਦਰਤੀ ਮੇਰੇ ਮਨ 'ਚ ਆਇਆ ਵੀ ਮੈਂ ਇਹਦੇ 'ਚ ਕਾਪੀਆਂ ਰੱਖੀ ਵੀ ਆਪਣੀਆਂ ਨਿੱਜੀ ਕਾਗਜ਼। ਜਦੋਂ ਮੈਂ ਉਹ ਖੋਲ੍ਹਿਆ ਦਰਾਜ ਜਾ, ਉਹਦੇ ਉੱਪਰ ਹੀ ਚੂਹਾ ਬੈਠਿਆ। ਮੇਰਾ ਮਨ ਘਬਰਾ ਗਿਆ, ਮਹਾਂ ਲੈ ਵੀ ਵੱਢ ਤੇ ਇਹਨੇ, ਪਰ ਉਹਨੇ ਵੱਢਿਆ ਕੁਛ ਨਹੀਂ ਜੀ, ਉੱਥੇ ਬੈਠਿਆ ਤਾਂ ਉਹ ਆਪਣੀ ਰੈਸਟ ਕਰਿਆ ਕੁਛ ਕਰਿਆ ਜੀ। ਉਸ ਤੋਂ ਬਾਅਦ ਘੰਟੇ ਕੁ ਬਾਅਦ ਮੈਂ ਫੇਰ ਗੱਡੀ ਖੋਲ੍ਹ ਕੇ ਦੇਖੀ, ਦੇਖਾਂ ਨਾ ਜਿੱਥੇ ਕਲੱਚ ਬ੍ਰੇਕ ਹੈ ਜੀ, ਉੱਥੇ ਬੈਠਿਆ ਤਾ। ਫਿਰ ਮੈਂ ਮਨਜੀਤ ਉਹਨਾਂ ਨੂੰ ਕਿਹਾ, ਮੈਂ ਛੇਤੀ ਮੇਰਾ ਵੀ ਕਰੋ ਇੰਤਜ਼ਾਮ, ਕੱਪੜੇ ਕੁੱਪੜੇ ਦਿਓ, ਮੈਂ ਦੁਕਾਨ 'ਤੇ ਜਾਂਦਾ। ਮੈਂ ਲੈ ਗਿਆ ਜੀ ਗੈਲ ਜਿਲਤ। ਮਨਜੀਤ ਸਾਰਾ ਦਿਨ ਜਿਲਤ ਲਾ ਰੱਖੀ ਗੱਡੀ 'ਚ, ਆਇਆ ਨਹੀਂ। ਫਿਰ ਸਟਾਰਟ ਕਰਕੇ ਏ ਸੀ ਲਾਇਆ, ਪੂਰਾ ਦਸ ਮਿੰਟ ਸਟਾਰਟ ਕਰਕੇ ਪੂਰਾ ਫੁੱਲ ਏ ਸੀ ਛੱਡ ਕੇ ਵੀ ਠੰਡ 'ਚ ਆਵੇ, ਆਇਆ ਨਹੀਂ। ਫਿਰ ਗਰਮ ਹੀਟਰ ਲਾਇਆ, ਆਇਆ ਨਹੀਂ ਜੀ। ਸ਼ਾਮ ਨੂੰ ਤਿੰਨ ਕੁ ਵਜੇ ਮੈਨੂੰ ਬੰਦੇ ਨੇ ਆ ਕੇ ਦੱਸਿਆ, ਜਿਹੜੇ ਆਪਣੇ ਨਾਲ ਦੇ ਦੁਕਾਨ ਵਾਲੇ, ਮੈਂ ਅੰਦਰ ਬੈਠਿਆ, ਕਹਿੰਦਾ ਵੀ ਜਿਲਤ ਤਾਂ ਉੱਥੇ ਹੈ ਨਹੀਂ, ਆਈ ਤਾਂ ਮੜੇ। ਜਦ ਦੇਖਿਆ ਸੀ ਕੰਡਕਟਰ ਸੀਟ ਦੇ ਥੱਲੇ ਜਿਲਤ ਗਈ ਵੀ, ਪਰ ਉਹ ਭੱਜ ਗਿਆ ਪੈਰ ਲਾ ਕੇ, ਉਹਦਾ ਇੱਕ ਪੈਰੇ ਵੱਜਿਆ ਪਤਾ ਜੀ, ਦੋ ਕੁ ਪੈਰ ਸਮਝਦੀ,
ਫਿਰ ਤਕੜਾ ਤਾਂ ਛੁੱਟ ਗਿਆ ਥੋੜਾ ਜਿਹਾ।
ਜੋ ਮਰਜ਼ੀ ਰੱਖ ਲਓ ਜੀ, ਐਡਾ ਬੜਾ ਚੂਹਾ ਤਾ ਜੀ।
ਉਹ ਫੇਰ ਫਸ ਗਏ ਦੂਈ ਵਾਰ ਆਏ ਹੈ।
ਤੇ ਉਸ ਤੋਂ ਬਾਅਦ ਫਿਰ ਮੈਂ ਕਿਆ ਕਰਿਆ, ਜੱਸ ਕਰਨ ਨੂੰ ਪੰਜ ਵਜੇ ਛੁੱਟੀ ਹੋ ਗਈ ਜਾਂ ਟਿਊਸ਼ਨ ਤੋਂ, ਮੈਂ ਭਾਪੇ ਨੂੰ ਕਿਹਾ ਵੀ ਤੂੰ ਜਾ ਇਹਨੂੰ ਲੈ ਕੇ। ਮੈਨੂੰ ਪਤਾ ਤਾਂ ਵੀ ਇਹ ਛੇ ਵਜੇ ਤੇ ਨਿਕਲੂਗਾ ਹਨੇਰਾ ਹੋਏ ਤੇ ਕੁਛ। ਉੱਥੇ ਨਾ ਪਿੱਛੇ ਨੂੰ ਗੱਡੀਆਂ ਦੀ ਆਵਾਜ਼ ਬਹੁਤ ਤੀ ਜੀ, ਉੱਥੇ ਨਾ ਕਿਆ ਨਿਕਲਣਾ ਤਾ ਜੀ। ਆਪਣੀ ਦੁਕਾਨ ਸੜਕ ਦੇ ਨਾਲ ਹੈ ਬਿਲਕੁਲ, ਬਹੁਤ ਗੱਡੀਆਂ ਲੰਘਦੀਆਂ, ਬੱਸਾਂ, ਗੱਡੀਆਂ, ਟਰੱਕ, ਛੋਟੀਆਂ ਗੱਡੀਆਂ, ਵਾਹਨ, ਸਾਰਾ ਕੁਝ ਲੰਘਦਾ ਜੀ। ਇਹ ਖੜਕੇ 'ਚ ਨਹੀਂ ਆਉਂਦੇ ਦਿਨ 'ਚ ਬਾਹਰ, ਰਾਤ ਨੂੰ ਆਉਂਦੇ ਇਹ। ਜਦ ਵੱਜੇ ਜੀ ਛੇ, ਮੈਂ ਦੇਖਿਆ ਗੱਡੀ ਵਿੱਚ ਬੰਦਾ ਇੱਕ ਆਇਆ, ਕਹਿੰਦਾ ਵੀ ਜਿਲਤ ਤਾਂ ਹੈ ਨਹੀਂ। ਜਦ ਮੈਂ ਦੇਖਿਆ ਉਹਨੇ ਕਿਆ ਕਰਿਆ ਨਾ, ਸਾਰਾ ਉੱਪਰ ਚਿਮੜ ਤਾਂ ਗਿਆ। ਪਹਿਲਾਂ ਮੈਂ ਜਿਲਤ ਐਂ ਰੱਖੀ ਵੀ ਤੀ, ਫਿਰ ਮੈਂ ਕਰਤੀ ਐਂ ਸਿੱਧੀ ਵੀ ਉਹਦਾ ਰਸਤਾ ਹੀ ਬੰਦ ਕਰਿਆ ਉਤਰਨੇ ਦਾ ਬਲੋਰ 'ਚੋਂ ਨਾ, ਬਸ ਸਿੱਧਾ ਇਹਦੇ ਪਰੇ ਗਿਰਿਆ।
ਹੂੰ।
ਮਰੂਦ ਮਰਾਦ ਰੱਖੇ ਵੇ ਤੇ ਮੈਂ ਸੋਹਣੀ ਕੱਲ੍ਹ ਸੇਵਾ ਕਰੀ ਜੀ ਉਹਦੀ, ਰੋਟੀ ਰੂਟੀ ਸਭ ਕੁਝ ਰੱਖਿਆ ਪਤਾ ਜੀ।
ਪਹਿਲਾਂ ਸਾਰਾ ਕੁਝ ਖਿਲਾਇਆ ਉਹਨੂੰ।
ਕੱਲ੍ਹ ਤਾਂ ਜੀ ਮੇਰੇ ਮਨ ਵਿੱਚ ਇਹੋ ਜਿਹੀ ਗੱਲ ਵੀ ਆ ਲਈ ਵੀ ਮੈਨੂੰ ਜਿਹੜੇ ਨੂੰ ਵੀ ਮੇਰੇ ਪਾ ਯਾਰ ਦੋਸਤ ਆ, ਮੈਂ ਬੰਦੇ ਮੇਰੇ ਆ, ਮੈਂ ਉਹ ਸਾਰੇ ਕਹੇ ਕਰੇ, ਕਹਿੰਦੇ ਵੀ ਐਂ ਕਰ ਲੈ, ਐਂ ਕਰ ਲੈ। ਫਿਰ ਯਾਰ ਮਿੱਤਰਾਂ ਨੇ ਮਜ਼ਾਕ ਵੀ ਕਰਿਆ ਹੈਂ ਵੀਰ, ਉਹਨਾਂ ਨੇ ਕਹਿੰਦੇ ਵੀ ਚੂਹਾ ਤਾਂ ਅੱਜ ਕੱਢ ਦਿੰਦੇ ਸ਼ਾਮ ਨੂੰ ਜਦ ਮੈਂ ਸਰਵਿਸ ਕਰ ਰਿਹਾ ਤਾਂ। ਮੈਂ ਕਿਆ ਕਰੂੰਗਾ? ਕਹਿੰਦਾ ਵੀ ਚੜਾਵਾ ਚੜੂਗਾ, ਕਰ ਹਿੱਲਾ। ਕਹਿੰਦੇ ਇੱਕ ਜਿਕਣਾ ਆਪਣਾ ਕਰਦੇ ਹੁੰਦੇ ਪੰਜਾਬੀ ਜੀ, ਵੀ ਲਿਆਓ ਇੱਕ ਬੋਤਲ ਮੁਰਗਾ, ਕਹਿੰਦਾ ਕੱਢ ਦਿੰਦੇ ਆ। ਮਾਂ ਵੀ ਮੇਰੇ ਮੂਹਰੇ ਬਿਠਾਲਣਾ ਪੈਣਾ ਹੈ ਨਾ, ਵੀ ਆਹ ਬੈਠਿਆ ਚੱਕ, ਕਹਿੰਦਾ ਇਹੀ ਕੰਮ ਕਰ ਦੂੰਗੇ। ਤੇ ਚਲੋ ਗੱਲਾਂ ਬਾਤਾਂ ਚੱਲਦੀਆਂ ਰਹੀਆਂ। ਸ਼ਾਮ ਨੂੰ ਚਾਰ ਕੁ ਵਜੇ ਜਾ ਕੇ ਨਾ ਮੈਨੂੰ ਇੱਕ ਇਹੋ ਜਿਹਾ ਵੀ ਮੇਰੇ ਮਨ ਵਿੱਚ ਆਇਆ ਵੀ ਬਸ ਇੱਕ ਆ ਰਿਹਾ ਵਾ ਵੀ ਚੂਹਾ ਕਿਤੇ ਸਾਡੀ ਗੱਡੀ ਲੈ ਕੇ ਨਾ ਲੰਘ ਜਾਵੇ।
ਆਹੋ, ਹੋਰ ਕੁਛ।
ਹਾਂ, ਮੈਨੂੰ ਇੱਕ ਬੰਦੇ ਨੇ ਆ ਕੇ ਕਿਹਾ, ਭਾਪੇ ਨੇ ਵੀ ਕਿਹਾ, ਕਹਿੰਦਾ ਸਾਨੂੰ ਤਾਂ ਡਰ ਆਏ ਬਾ ਕਿਤੇ ਲੈ ਕੇ ਨਾ ਲੰਘ ਜਾਵੇ।
ਮੈਂ ਕਿਹਾ ਚੱਲ ਮੈਂ ਪਹੁੰਚ ਕਰਦਾ ਕੱਲ੍ਹ ਨੂੰ ਵਕੀਲ ਵਕੂਲਾਂ ਨਾਲ ਗੱਲ ਕਰਦਾ, ਨਾਸਾ ਤੱਕ ਪਹੁੰਚ ਕਰਨੀ ਪੈਣੀ ਤੀ ਜੀ ਮੈਨੂੰ, ਕਿਉਂਕਿ ਉਹ ਚੂਹਾ ਇੰਨਾ ਸਾਡੇ ਨਾਲ ਘੁਲ ਮਿਲ ਗਿਆ ਤਾਂ ਗੱਡੀ ਨਾਲ, ਉਹਨੂੰ ਇੰਨਾ ਪਤਾ ਲੱਗ ਗਿਆ ਤਾਂ ਜੀ। ਅੱਜ ਤੋਂ ਵੀਹ ਦਿਨ ਪਹਿਲਾਂ ਗੱਡੀ ਧੁਆਈ ਹੈ ਮੈਂ, ਬੌਂਟ 'ਚ ਪਾਣੀ ਮਰਵਾਇਆ, ਜਦ ਵੀ ਬੈਠਿਆ ਪਾਣੀ ਗੈਲ ਵੀ ਨਹੀਂ ਨਿਕਲਿਆ। ਉਹ ਚੂਹੇ ਦਾ ਇੰਨਾ ਪਿਆਰ ਹੋ ਗਿਆ ਤਾਂ ਨਾ ਗੱਡੀ ਗੱਲ ਇੰਨਾ ਭੇਤ ਹੋ ਗਿਆ ਤਾਂ ਜੇ ਕਿਤੇ ਪਹਾੜ 'ਚ ਵੀ ਜਾ ਕੇ ਆਏ ਹਾਂ ਦੋ ਵਾਰੀ ਪਿਛਲੇ ਛੇ ਮਹੀਨੇ 'ਚ,
ਦੋ ਵਾਰੀ ਮੈਂ ਕਹਿੰਦੀ ਖਣੀ ਤਿੰਨ ਚਾਰ ਵਾਰੀ ਜਾਇਆ।
ਤਿੰਨ ਤਿੰਨ ਦਿਨ ਉੱਥੇ ਵੀ ਚੂਹਾ ਆਪਣੀ ਖੁਰਾਕ ਖਾ ਕੇ ਵਿੱਚੇ ਰਹਿੰਦਾ ਜੀ, ਦਿਨ 'ਚ ਤਾਂ ਉਤਰਦਾ ਹੀ ਨਹੀਂ ਤਾ ਜੀ ਗੱਡੀ 'ਚੋਂ, ਕਿਤੇ ਗੱਡੀ ਲੈ ਬੁਲਾਇਆ ਵੀ ਮਨਜੀਤ ਅੱਜ ਤੇਰੀ ਡਿਊਟੀ ਹੈ, ਤੈਂ ਭਰਵਾਉਣਾ ਸਿਲੰਡਰ, ਠੀਕ ਹੈ ਬਾਈ, ਹੁਣ ਆਣੇ ਵਾਲੇ ਆ,
ਆ ਵੀ ਮਹੀਨੇ ਕਾ ਬਾਅਦ ਮੇਰੇ ਗਲ ਪੈ ਜਾਂਦਾ ਆ ਕੇ।
ਕੋਈ ਨਹੀਂ ਇਹ ਭਾਈ ਫਿਰ ਤੂੰ ਹੀ ਖਤਮ ਕਰਦੀ, ਵਰਤਦੀ ਵੀ ਤੂੰ ਹੀ ਆ, ਯੂਜ਼ ਵੀ ਤੂੰ ਹੀ ਕਰਦੀ ਸਿਲੰਡਰ। ਤੇ ਬਾਈ ਤੇਰੇ ਕੰਮ ਵੀ ਸਿਲੰਡਰ ਨਾਲੇ ਆ ਸਾਰੇ, ਰੋਟੀ ਪਾਣੀ ਚਾਹ ਪਾਣੀ ਹੈਂ।
ਕਿਸੇ ਦਿਨ ਆਪ ਕਿਸੇ ਦਿਨ ਆਪ ਵੀ ਭਰਵਾ ਲਿਆ ਕਰੋ ਕਿਸੇ।
ਅੱਗੇ ਮੈਂ ਹੀ ਭਰਵਾ ਕੇ ਦਿੰਦਾ, ਇੰਨਾ ਥੋੜ੍ਹਾ ਤੈਨੂੰ।
ਓਹੋ ਬਸ ਮੈਂ ਭਰਵਾਨੀ ਹੈ।
ਚੱਲ ਤੂੰ ਤਾਂ ਭਰਵਾਨੀ, ਪਿਛਲੀ ਵਾਰ ਕਿਹਨੇ ਭਰਵਾਇਆ ਤਾ?
ਫਿਰ ਤਾਂ ਹੀ ਕਹਿੰਦੀ ਇਹ ਮੈਨੂੰ ਔਖਾ ਲੱਗਦਾ ਬਾ।
ਆਨੂੰ ਤੋੜਦੀ ਬੂਟਾ ਹੈਂ, ਮੈਂ ਪੁੱਤਾਂ ਵਾਂਗ ਪਾਲਿਆ ਵਾ, ਕਾ ਕਿਆ ਕਰਦੀ ਮਨਜੀਤ, ਤੈਂ ਉਹਦਾ ਕੰਨ ਪੱਟਤੇ ਆ ਖਿੱਚ ਕੇ। ਆ ਤਾਂ ਉਹ ਕੰਮ ਹੋ ਗਿਆ ਜਿਕਣਾ ਨਿਆਣੇ ਦਾ ਕੰਨ ਫੜ ਲੈਂਦੇ, ਬਸ ਛੱਡ ਦਿੰਦੇ, ਤੈਂ ਤਾਂ ਪੱਟੇ ਦੇ ਆ ਤੋੜੇ ਦੇ ਆ। ਪਤਾ ਕਿੰਨਾ ਦੁੱਖ ਲੱਗਿਆ ਮੈਨੂੰ, ਦੁੱਖ ਲੱਗਿਆ, ਮੈਂ ਪੁੱਤਾਂ ਵਾਂਗ ਪਾਲੇ ਵੇ। ਇੱਕ ਦੋ ਬੂਟਾ ਹੋਰ ਐਡ ਕਰਨਾ ਹੁਣ, ਫੁੱਲਾਂ ਦੇ ਬੂਟੇ ਲਿਆਈਏ ਹਨਾ ਮਨਜੀਤ।
ਸਭ ਤੋਂ ਵੱਧ ਤਾਂ ਮੈਂ ਭਰਵਾਨੀ,
ਹਾਂ ਚਲੋ ਹੁਣ ਬਾਈ ਤੈਨੂੰ ਤੈਂ ਤਾਂ ਪਾਣੀ ਪਾਣਾ, ਗਡਾਈ ਛਡਾਈ ਤਾਂ ਅਸੀਂ ਕਰਦੇ।
ਮੇਰਾ ਹੱਕ ਹੈ ਇਹਨਾਂ ਨੂੰ ਝਟਕਣਾ ਵੀ।
ਤੇ ਗੱਲਬਾਤ ਇਸ ਤਰ੍ਹਾਂ, ਕੱਲ੍ਹ ਫਿਰ ਉਹ ਬੰਦਾ ਫੜਿਆ ਗਿਆ ਜੀ ਸ਼ਾਮ ਨੂੰ ਪੂਰੇ ਪੌਣੇ ਸੱਤ ਵਜੇ, ਤੇ ਉਹ ਮੈਂ ਛੱਡ ਤੇ ਆ ਜੀ ਫੜ ਕੇ। ਪਰ ਇੱਕ ਗੱਲ ਹੈ ਜੀ, ਚੂਹਾ ਪੂਰਾ ਅੱਧਾ ਕਿੱਲੋ ਦਾ ਤਾਂ ਉਹ ਪੂਰਾ ਭੇਤੀ ਤਾ ਜੀ, ਐਨ ਤਕੜਾ ਚੂਹਾ ਹੋਇਆ ਵਾ ਤਾ। ਬਸ ਇੱਕ ਗੱਲ ਰਹਿ ਗਈ, ਮੈਨੂੰ ਬਹੁਤ ਬੰਦਿਆਂ ਨਾਲ ਕਿਹਾ ਵੀ ਪਾਇਆ ਇੱਕ ਮਨ 'ਚ ਵਹਿਮ, ਕਹਿੰਦੇ ਵੀ ਫਲਾਣੇ ਕਿਤੇ ਗੱਡੀ ਖੜੀ ਚਾਲੀ ਹਜ਼ਾਰ ਲੱਗਿਆ, ਨਵੀਂ ਗੱਡੀ ਦੀ ਸਾਰੀਆਂ ਤਾਰਾਂ ਕੱਟਤੀਆਂ, ਕੰਪਨੀ 'ਚ ਜਾ ਕੇ ਠੀਕ ਕਰਵਾ ਖੜੀ ਹੈ, ਕਹਿੰਦੇ ਚਾਲੀ ਹਜ਼ਾਰ ਲੱਗਣਾ, ਸਾਰੀ ਬੈਰਿੰਗ ਹੋਣੀ ਹੈ।
ਤਾਂ ਹੀ ਤਾਂ ਤਾਂ ਹੀ ਤਾਂ ਮੈਂ ਕਹਿੰਦੀ ਸੀ ਵੀ ਮੈਂ ਕਿਹਾ ਸੁਣ ਤਾਂ ਲਓ ਵੀ ਤੁਹਾਡਾ ਕੋਈ ਪੁਰਾਣਾ ਬੁੜਾ ਵੜ ਗਿਆ ਵਿੱਚ, ਉਹ ਐਂ ਦੇਖਦਾ ਤਾ ਵੀ ਅੱਜ ਕਿੱਥੇ ਜਾ ਕੇ ਆਈ ਹੈ, ਉਹੀ ਪਰਚੀਆਂ ਦੇਖਦਾ ਤਾ ਉਹ ਤਾਂ।
ਮਨਜੀਤ ਨੇ ਤਾਂ ਐ ਮਨਜੀ ਹਾਂ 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 ਸਾਡਾ ਟਰੈਕ ਲੱਗਿਆ ਪਤਾ ਨਹੀਂ, ਟਰੈਕ ਲਾਇਆ ਪਤਾ ਸਾਡਾ ਕਿਸੇ ਬੜਬੜੇਰੇ ਨੇ ਹਨੀ, ਵੀ ਕਿੱਥੇ ਜਾਂਦੇ ਕਿਆ ਕਰਦੇ ਕਿੰਨਾ ਖਰਚ ਕਰਿਆ ਹਨੀ।
ਹਾਂ, ਤਾਂ ਹੀ ਤਾਂ ਦੇਖੋ ਕੁਛ ਤੇਰੀ ਗੱਡੀ ਦਾ ਨੁਕਸਾਨ ਨਹੀਂ ਕਰਦਾ ਤਾ ਉਹ।
ਬਾਕੀ ਵਿੱਚ ਬੈਂਕ ਵਾਲੀ ਕਾਪੀਆਂ ਵੀ ਪਈਆਂ ਹੁੰਦੀ ਤੀ ਇੱਕ ਦੋ ਹਨੀ, ਉਹ ਸਾਰਾ ਭੇਤ ਰੱਖਦਾ ਤਾ ਹਨੀ।
ਹਾਂ,
ਜਦ ਆਪਾਂ ਨੇ ਕੱਲ੍ਹ ਦੇਖਿਆ ਜਦ ਵੀ ਕਾਪੀਆਂ ਪਰੇ ਬੈਠਿਆ ਤਾਂ। ਚਲੋ ਬਾਕੀ ਮੈਂ ਚਾਚੇ ਨਾਲ ਵੀ ਗੱਲ ਕਰੀ ਤੀ ਮਹੀਨਾ ਪਹਿਲਾਂ, ਵੀਹ ਦਿਨ ਪਹਿਲਾਂ, ਪਹਾੜ ਵਾਲੇ ਚਾਚੇ ਗੈਲ ਜੀ, ਉਹ ਕਹਿੰਦਾ ਵੀ ਕੋਈ ਚੱਕਰ ਨਹੀਂ, ਇਹ ਚੂਹਾ ਤਾਂ ਠੀਕ ਹੀ ਹੁੰਦਾ, ਗਣੇਸ਼ ਦਾ ਭਗਤ ਹੈ, ਮੈਂ ਤਾਂ ਕਰਕੇ ਜੀ ਇਹਨੂੰ ਕਦੇ ਕੱਢਿਆ ਨਹੀਂ ਤਾਂ।
ਉਹ ਦੇਖਦਾ ਵੀ ਬਿੰਦਰ ਕਿੱਥੇ ਜਾਂਦਾ ਹੈ।
ਇੱਕ ਹੋਰ ਦੇਖ ਲਓ ਜੀ, ਮੈਂ ਦਵਾਈ ਵੀ ਰੱਖ ਲਈ ਪਿਛਲੀ ਵਾਰ ਧਵਾ ਕੇ ਨਾ ਗੱਡੀ ਦਸ ਕੁ ਦਿਨ ਪਹਿਲਾਂ, ਅੱਜ ਧਵਾਉਣ ਚੱਲਿਆ ਜੀ ਦੁਬਾਰਾ, ਦਵਾਈ ਵੀ ਰੱਖਤੀ ਦੋਏ ਸਾਈਡਾਂ, ਇਹਦੇ 'ਚ ਜਾਲੀ ਵੀ ਲਵਾਈ ਵੀ ਹੈ ਜੀ, ਜਾਲੀ ਜਾਲੀ ਲਵਾਈ ਵੀ ਇੱਥੇ ਜਾਲੀ ਲੱਗਦੀ ਹੁੰਦੀ, ਇੱਕ ਆਹੀ ਰਸਤਾ ਹੁੰਦਾ ਜੀ ਜਿੱਥੇ ਨੂੰ ਨਾ ਹਵਾ ਅੰਦਰ ਏਸੀ ਖਿੱਚਦਾ ਜੋ ਵੀ ਕਰਦਾ, ਇਹ ਇੱਥੇ ਦੀ ਨਾ ਇੱਕ ਖ- ਉਹ ਹੈ ਖਾਨੇ ਜੇ ਦੋ, ਤਾਂ ਇਹਨਾਂ ਦੇ ਵਿੱਚ ਮੈਂ ਜਾਲੀ ਵੀ ਲਵਾਈ ਵੀ ਹੈ ਜੀ।
ਪਰ ਮੈਂ ਤਾਂ ਬਈ ਉਹ ਵੀਡੀਓ ਦੇਖ ਕੇ ਹੈਰਾਨ ਕਰ ਗਈ ਜਿਹੜੀ ਤੁਸੀਂ WhatsApp ਤੇ ਭੇਜੀ ਹੈ ਵੀ ਫੜ ਲਿਆ।
ਹੂੰ ਦੇਖਿਆ
ਪਰ ਜਦ ਤੁਸੀਂ ਦੇਖਿਆ ਡੱਕਾ ਜਾਂ ਉਹ ਕਰਦੇ ਤੇ ਕਿਸ ਤਰ੍ਹਾਂ ਦਾ ਕਿਤੇ ਕੁੱਤਾ ਖਾਣ ਨੂੰ ਐ ਹੁੰਦਾ।
ਜਾਂ ਮੈਂ ਡੱਕਾ ਲਾ ਕੇ ਲਿਜਾਂਦਾ ਤਾਂ ਪੂਰੇ ਡੱਕੇ ਪਰ ਦੰਦੀ ਵਾਲਾ, ਉਹ ਤਾਂ ਜਿਲਤ ਖਾ ਗਿਆ ਤਾਂ ਅੱਧੀ ਜਿਲਤ, ਕਾਗਜ਼ ਖਾ ਗਿਆ ਤਾਂ ਗੁੱਸੇ ਨਾਲ।
ਖਤਰਨਾਕ ਤਾਂ ਉਹ ਚੂਹਾ, ਮੈਂ ਤੁਹਾਨੂੰ ਦੱਸਾਂ ਇੱਕ ਹੈ ਵੀ ਹੁਣ ਸਾਨੂੰ ਨਾ ਐ ਹੋ ਗਿਆ ਵੀ ਹਾਂ ਨਿਕਲ ਗਿਆ, ਪਰ ਆ ਵੀ ਸ਼ੁਕਰ ਹੈ ਮੇਰੇ ਦਿਮਾਗ ਵਿੱਚ ਆ ਗਿਆ ਵੀ ਜਿਲਤ ਰੱਖੋ ਵਿੱਚ ਉਹਦੇ ਉੱਪਰ ਰੱਖੋ ਕੁਝ ਖਾਣੇ ਵਾਲੀ ਚੀਜ਼ ਤਾਂ ਫੜ ਹੋਣਾ ਉਹ ਐ।
ਹਾਂ ਹਾਂ, ਸ਼ਾਮ ਨੂੰ ਡਿੱਗੀ 'ਚ ਰੱਖ ਦੇ ਕਰਨੀ ਆ ਕੇ।
ਹੁਣ ਥੋੜਾ ਨਾ, ਹੁਣ ਤਾਂ ਨਿਕਲ ਗਿਆ।
ਹਾਂ ਆਹੋ, ਚਲੋ ਮਨਜੀਤ ਨੇ ਹੀ ਦੇਖੋ ਜੀ, ਮਨਜੀਤ ਨੇ ਪਹਿਲਾਂ ਮੈਨੂੰ ਪੂਰਾ ਵਹਿਮ ਵੀ ਪਾਇਆ, ਮੈਨੂੰ ਡਰਾਇਆ ਵੀ ਹੈ। ਕਹਿੰਦੀ ਜੇ ਪਹਾੜ 'ਚ ਚਲੇ ਜਾਂਦੇ ਉੱਥੇ ਤਾਰ ਕੱਟ ਦਿੰਦੇ, ਉੱਥੇ ਦਾ ਕੋਈ ਮਿਸਤਰੀ ਨਹੀਂ ਤਾਂ। ਫਿਰ ਮੈਂ ਭਾਈ ਸੋਚਿਆ, ਜਦ ਇਹਨੇ ਮੈਨੂੰ ਕੱਲ੍ਹ ਕਿਹਾ, ਕਹਿੰਦੀ ਵੀ ਹੋ ਸਕਦਾ ਜਦ ਚੂਹਾ ਆਪਣੀ ਕਹਿੰਦਾ ਵੀ ਕੋਈ ਨੁਕਸਾਨ ਨਹੀਂ ਕਰ ਰਿਹਾ, ਰਹਿ ਰਿਹਾ ਆਪਣੀ ਗੱਡੀ 'ਚ ਹੈ, ਨਿੱਤ ਰਹਿ ਰਿਹਾ, ਇਹਨੂੰ ਤਾਂ ਘਰ ਬਣਾ ਲਿਆ ਜੀ। ਇਹਦੇ ਬਲੋਰ ਹੈ ਨਾ ਜਿੱਥੇ ਜੀ ਮੂਹਰੇ ਅੰਦਰ ਏ ਸੀ ਹੈ ਜੀ, ਉਹਦੇ ਥੱਲੇ ਇੱਕ ਬਲੋਰ ਹੁੰਦਾ ਜੀ, ਉਹ ਬਲੋਰ ਅੱਜ ਜਾ ਕੇ ਮੈਂ ਸਾਫ਼ ਕਰਵਾਉਣਾ ਜੀ, ਫਿਲਟਰ ਵੀ ਚੇਂਜ ਕਰਾਉਣਾ ਏ ਸੀ ਦਾ। ਅਤੇ ਉਹਦੇ ਵਿੱਚ ਸਾਰੇ ਗੱਤ ਕਾਗਜ਼ ਧੱਕੇ ਪਏ ਮੈਂ ਦੇਖੇ ਐ, ਖਿੱਚ ਖਿੱਚ ਕੇ ਲੈ ਗਿਆ ਵਾ, ਉਹਨਾਂ ਆਲਣਾ ਬਣਾਇਆ ਵਾ ਪੂਰਾ, ਮੈਂ ਤੁਹਾਨੂੰ ਦੱਸਾਂ।
ਮੈਂ ਤਾਂ ਇਹੀ ਕਹਿੰਦੀ ਵੀ ਉਹ ਖਲਾ ਕੇ ਨਾ ਫਿਰ ਸਾਰੀ ਸਾਫ਼ ਕਰਵਾਓ ਇੱਕ ਵਾਰੀ।
ਹਾਂ, ਚੈੱਕ ਕਰਾਉਣਾ ਅੱਜ। ਹਾਂ
ਪਰ ਹੁਣ ਐ ਵੀ ਉਹਦੇ ਐ ਹੋ ਗਿਆ ਵੀ ਉਹ ਨਿਕਲ ਗਿਆ ਜਿਹੜਾ ਹੈ ਤਾਂ ਐਡਾ ਬੜਾ।
ਬਿਲਕੁਲ, ਗੱਲ ਤਾਂ ਇਹ ਹੈ। ਅਤੇ ਬਾਕੀ ਗੱਲਬਾਤ ਇਸ ਤਰ੍ਹਾਂ ਮਨਜੀਤ, ਅਤੇ ਤੂੰ ਸਿਲੰਡਰ ਦੀ ਡਿਊਟੀ ਤੇਰੀ ਭਾਈ, ਮੈਂ ਉਹਨੂੰ ਕਹਿ ਦਿੰਦਾ ਫੋਨ ਕਰਕੇ ਮੁੰਡੇ ਨੂੰ, ਦੇ ਜੂਗਾ। ਅਤੇ ਬਾਕੀ ਹੁਣ ਕਿਆ ਬਣਿਆ ਫਿਰ? ਮੈਂ ਸੋਚਿਆ ਤਾਂ ਵੀ ਪੰਜ ਤਰੀਕ ਤੋਂ ਕੱਲ੍ਹ ਤੋਂ ਪੇਪਰ ਹੈ, ਛੇ ਦੀ ਛੁੱਟੀ ਹੈ ਨਾ, ਸੱਤ ਦਾ ਪੇਪਰ, ਅੱਠ ਤੋਂ ਲੈ ਕੇ ਬਾਰਾਂ ਤੱਕ ਛੁੱਟੀਆਂ, ਪੰਜ ਛੁੱਟੀਆਂ ਚਾਰ, ਵੀ ਚੱਲੀਏ ਪਹਾੜ 'ਚ ਜਾ ਆਈਏ ਇੱਕ ਦਿਨ।
ਸੱਤ ਨੂੰ ਪੇਪਰ ਹੈ। ਨਹੀਂ ਬਈ, ਜਾ ਨਹੀਂ ਹੋਣਾ।
ਕਿਉਂ ਕਾਤੇ
ਮੁੰਡੇ ਦੇ ਪੇਪਰ ਹੈ।
ਫਿਰ ਮੈਂ ਜਾਇਆ ਨਾ ਇਕੱਲਾ?
ਜਾਇਆ।
ਬਸ ਠੀਕ ਹੈ, ਮੈਂ ਜਾਇਆ ਹੁਣ ਤਾਂ।
ਤਾਂ ਪਿੱਛੇ ਦੇ ਲੈ ਕੇ ਕੌਣ ਜਾਊਗਾ?
ਮਨਜੀਤ ਮਨਜੀਤ ਕ ਐ ਬਹਾਨਾ ਉੱਪਰਲੇ ਦਿਲ ਤੇ ਤਾਂ ਕਹਿ ਤੇ ਜੀ ਇਹ ਨਾ ਵੀ ਜਾਇਆ ਹੈਂ।
ਨਾ ਨਾ, ਉਹ ਨਹੀਂ ਕੰਮ ਹੈਗੀ, ਉਹ ਨਹੀਂ ਗੱਲ ਹੈਗੀ।
ਹਾਂ,
ਫਿਰ ਲੈ- ਲਿਜਾਣੇ ਦਾ ਔਖਾ ਹੋ ਜਾਂਦਾ ਹੈ ਨਾ, ਹੋਰ ਕੁਛ।
ਪਾਪੇ ਨੇ ਲੈ ਜਾਣਾ, ਚਾਰ ਤਾਂ ਛੁੱਟੀਆਂ ਵੀ ਹੈ, ਨਾਲੇ ਉਹਨਾਂ 'ਚ ਜਾਣਾ ਮੈਂ, ਫਿਰ ਟਿਊਸ਼ਨ ਲਿਜਾਣਾ ਪੈਂਦਾ ਹੈ ਨਾ।
ਹੋਰ ਕੀ।
ਹੂੰ, ਵੀਹ ਤਰੀਕ ਨੂੰ ਚਲੋ ਖਤਮੇ ਹੋ ਜਾਣੇ ਪੇਪਰ, ਫਿਰ ਜਾ ਆਉਂਗੇ।
ਪਹਿਲੀ ਗੱਲ ਤਾਂ ਇਹ ਗੱਲ ਸੁਣ ਲਓ, ਫੇਰ ਤੁਹਾਡੇ ਕੋਲ ਉਹ ਦੁਕਾਨ ਵਿੱਚ ਰਹਿ ਜਾਂਦਾ ਏ।
ਹੂੰ ਹੂੰ
ਫਿਰ ਉਹਨੇ ਫੇਰ ਹੀ ਉਹਨੇ ਫਿਰ ਉਹਨੇ ਕਿਆ ਕਹਿਣਾ, ਫਿਰ ਘਰਾਂ ਨੂੰ ਲੈ ਕੇ ਚਲੋ, ਫੇਰ ਤਿੰਨ ਵਜੇ ਨਾ ਤਾਂ ਪੌਣੇ ਤਿੰਨ ਵਜੇ ਉਰੇ ਤੋਂ ਲੈ ਕੇ ਜਾਇਆ ਕਰੂੰਗੇ, ਤਿੰਨ ਤਿੰਨ ਵਜੇ ਉੱਥੇ ਜਾਇਆ ਕਰੂੰਗੇ ਨਾ।
ਆਹ ਵੀ ਗੱਲ ਹੈ।
ਉਹ ਫਿਰ ਨਾ ਡੈਡੀ ਨਹੀਂ ਨਾ ਰਹਿਣਾ ਹੈਗਾ, ਉਹ ਤੁਹਾਡੇ ਕਰਕੇ ਰਹਿ ਜਾਂਦਾ।
ਚਲੋ ਜੀ, ਚਲੋ ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਪਹਾੜ ਜਾਣਾ, ਹਿਮਾਚਲ ਜਾਣਾ ਕੈਂਸਲ, ਵੀਹ ਤਰੀਕ ਤੇ ਬਾਅਦ ਜਾਊਂਗੇ ਜੀ, ਐਨ ਰਿਲੈਕਸ ਹੋ ਕੇ ਹੋਰ ਵੀ ਵੀ ਹਾਂ ਚਲੋ ਹੁਣ ਪੇਪਰ ਵੀ ਹੋਲੇ।
ਪਤਾ ਵੀ ਕੀ ਗੱਲ, ਪਤਾ ਵੀ ਕਿਆ ਹੈ, ਹੁਣ ਸੋਸ਼ਲ ਸਟੱਡੀ ਦਾ ਪੇਪਰ ਆ ਉਹਦਾ।
ਹੂੰ ਸੋਸ਼ਲ ਸਟੱਡੀ ਦਾ ਪੇਪਰ ਹੈ
ਆਹੋ।
ਬਾਰਾਂ ਤਰੀਕ ਨੂੰ, ਤਾਂ ਹੀ ਚਾਰ ਛੁੱਟੀਆਂ ਦਈਆਂ ਉਹਨਾਂ ਨੇ।
ਹਾਂ। ਹੂੰ, ਪੰਜ।
ਪੇਪਰ ਵੀ ਬਹੁਤ ਸਖਤ ਹੈ ਜੀ, ਟਫ ਹੈ ਜੀ, ਟਫ ਪੇਪਰ ਪੂਰਾ।
ਤਾਂ ਕਰਕੇ ਐ ਪਤਾ ਵੀ ਕਿਆ ਹੈ, ਹੁਣ ਜੇ ਸਾਰੇ ਸਾਲ ਮੈਂ ਤਾਂ ਚੱਲ ਪੜ੍ਹੇ, ਜਿਹੜੇ ਪੜ੍ਹੇ ਮਾੜੇ ਮੋਟੇ ਪੜ੍ਹੇ ਹੋਣਗੇ, ਪਰ ਹੁਣ ਐ ਵੀ ਪੰਜ ਦਿਨਾਂ ਵਿੱਚ ਉਹਦੀ ਤਿਆਰੀ ਤਾਂ ਕਰ ਲੂਗਾ।
ਹੂੰ ਹੂੰ ਹਾਂ, ਬਿਲਕੁਲ ਰਾਈਟ ਗੱਲ ਹੈ ਤੇਰੀ, ਮੈਂ ਮਨਜੀਤ ਤੇਰੀ ਗੱਲ ਨਾਲ ਪੂਰਾ ਐਗਰੀ ਹਾਂ ਜੀ।
ਜੇ ਹੁਣ ਅਸੀਂ ਸੋਚਿਆ ਵੀ ਹਾਂ ਜੀ ਉੱਥੇ ਨੂੰ ਚੱਲ ਵਿੱਚ ਦੋ ਦਿਨ ਲਾ ਆਉਂਗੇ, ਐ ਹੋ ਜਾਊਗਾ, ਨਹੀਂ ਬਈ, ਫਿਰ ਉਹੀ ਦਾ ਮਨ ਦੋ ਉੱਥੇ ਰਹਿਣਾ ਦੋ ਕੁ ਦਿਨ, ਤੈਨੂੰ ਪਤਾ ਹੀ ਹੈ ਫਿਰ ਆਂਦਾ ਕਿਆ ਕਰਦਾ, ਮੰਮਾ ਜੀ ਨਹੀਂ ਲੱਗਦਾ, ਨਾਨੀ ਦੀ ਯਾਦ ਆਉਂਦੀ ਹੈ।
ਹੂੰ ਨਾ ਨਾ, ਰਹਿਣ ਦੇ, ਰਹਿਣ ਦੇ, ਬਸ ਬਸ ਤੂੰ ਕੈਂਸਲ ਕਰ ਜਾਣਾ, ਕੈਂਸਲ।
ਹਾਂ।
ਲਓ ਜੀ, ਅਤੇ ਬਾਕੀ ਜੀ ਇੱਕ ਸਾਡੇ ਵੱਲੋਂ ਰਿਕੁਐਸਟ ਆਪ ਸਭ ਨੂੰ, ਮੇਰੀਆਂ ਭੈਣਾਂ ਨੂੰ, ਵੀ ਦੇਖੋ ਹੁਣ ਬੱਚਿਆਂ ਦੇ ਪੇਪਰ ਸ਼ੁਰੂ ਹੋਣੇ, ਅੱਧਿਆਂ ਦੇ ਤਾਂ ਹੋਏ ਵੇ, ਅੱਧਿਆਂ ਦੇ ਹੋ ਰਹੇ ਹੈ, ਵੀ ਬੱਚਿਆਂ ਨੂੰ ਜੇ ਖਿਲਾਉਣਾ ਵੀ ਉਹਨਾਂ ਨੂੰ ਕਹਿ ਕੇ ਭੇਜੋ ਵੀ ਕੋਈ ਗਲਤ ਹਰਕਤ ਨਹੀਂ ਕਰਨੀ, ਸ਼ਰਾਰਤਾਂ ਨਹੀਂ ਕਰਨੀਆਂ।
ਫਿਰ ਕਿਆ ਕਰਦਾ।
ਕਈ ਵਾਰ ਨਾ ਐਵੇਂ ਬੱਚਾ ਲੱਤ ਬਾਂਹ ਹਿਲਵਾ ਲਵੇ, ਫਿਰ ਪੇਪਰਾਂ 'ਚ ਸਾਰੇ ਸਾਲ ਦਾ ਫਿਰ ਪਿੱਛਾ ਪੈ ਜਾਂਦਾ ਜੀ ਸਾਲ। ਮਾਸਟਰਾਂ ਨੇ ਤਾਂ ਪੇਪਰ ਲੈਣੇ ਤਾਂ ਅੱਗੇ ਕਰੂੰਗੇ ਜੀ। ਅੱਜ ਕੱਲ੍ਹ ਪੜ੍ਹਾਈਆਂ ਸਖਤ ਹੈ ਜੀ। ਅਤੇ C B S E school ਹੈ ਜੀ। ਅਤੇ ਗੱਲਬਾਤ ਇਸ ਤਰ੍ਹਾਂ ਹੈ ਵੀ ਪੇਪਰਾਂ ਬਿਨਾਂ ਸਰਨਾ ਨਹੀਂ, ਅਤੇ ਆਪਣੇ ਬੱਚਿਆਂ ਨੂੰ ਸਮਝਾ ਕੇ ਰੱਖੋ ਜੀ ਵੀ ਵੀਹ ਦਿਨ ਪੂਰੇ ਉਹਨਾਂ ਨੂੰ ਗਲਤ ਭੋਜਨ ਨਾ ਖਾਣ ਦਿਓ, ਦੁਕਾਨਾਂ ਦਾ ਸਮਾਨ ਨਾ ਖਾਣ ਦਿਓ, ਵੀ ਕਿਤੇ ਬਿਮਾਰ ਨਾ ਹੋ ਜਾਵੇ, ਫਿਰ ਪੇਪਰ ਤੋਂ ਮਿਸਟੇਕ ਹੋ ਜਾਣੀ ਜੀ। ਬਹੁਤ ਚੱਕਰ ਪੈ ਜਾਂਦੇ ਜੀ।
ਜਿਸ ਤਰ੍ਹਾਂ ਅਸੀਂ
ਹੁਣ ਮੇਰੀ ਉਹ ਭੈਣੋ ਸਮਝਾ ਕੇ ਰੱਖਿਓ ਬੱਚੇ ਨੂੰ, ਜਿੱਕਣਾ ਮੈਂ ਕਰਨ ਨੂੰ ਸਮਝਾਇਆ ਬਾਈ।
ਨਾ ਐ ਜਿਸ ਤਰ੍ਹਾਂ ਅਸੀਂ ਕਹਿੰਦੇ ਹਾਂ, ਜਸਕਰਨ ਸਾਡੇ ਨਾ ਹੁਣ ਸਾਰੇ ਨਿਆਣੇ ਕਹਿ ਦੂਗਾ ਮੈਂ ਕਬੱਡੀ ਖੇਲਣ ਜਾਣਾ, ਅਸੀਂ ਉਹਨੂੰ ਕਹਿੰਦੇ ਵੀ ਨਹੀਂ ਖੇਲਣੀ ਨਹੀਂ ਹੈ।
ਹਾਂ, ਕਬੱਡੀ ਨਹੀਂ ਖੇਲਣੀ, ਇਉਂ ਲੱਤ ਬਾਂਹ ਕਿਤੇ ਹਿੱਲ ਗਈ ਫਿਰ ਕਿੱਥੇ ਲਈ ਫਿਰੂੰਗੇ, ਉੱਧਰ ਪੇਪਰ ਵੀ।
ਹਾਂ, ਵੀ ਬਾਅਦ 'ਚ ਜਿਸ ਤਰ੍ਹਾਂ ਮਰਜ਼ੀ ਖੇਲੀ ਜਾਓ, ਪਰ ਹੁਣ ਪੇਪਰ ਦਾ ਟਾਈਮ ਹੈ, ਉਧਰ ਸੱਟ ਲਵਾ ਕੇ ਬੈਠ ਜਾਓ।
ਬਾਕੀ ਬਾਕੀ ਜੀ ਕਰਨ ਦਾ ਤਾਂ ਹੋਰ ਵੀ ਪੰਗਾ, ਇਹਦੀ ਗਰੋਥ ਜ਼ਿਆਦਾ। ਮੈਂ ਪਿਛਲੀ ਵਾਰ ਸਕੂਲ ਚੇਂਜ ਕਰਿਆ, ਮੈਂ ਕਿਹਾ ਜੀ ਜੇ ਚੌਥੀ 'ਚ ਹੈ ਤੁਸੀਂ ਤੀਜੀ 'ਚ ਰੱਖ ਲਓ, ਕਹਿੰਦੇ ਨਹੀਂ ਅਸੀਂ ਪੇਪਰ ਲੈ ਲੈਂਦੇ, ਬੱਚੇ ਦੀ ਸਿਹਤ ਗੈਲ। ਫਿਰ ਕਹਿੰਦੇ ਵੀ ਬੱਚਾ ਸੋਚਦਾ ਹੁੰਦਾ ਵੀ ਮੈਂ ਐਡਾ ਵੱਡਾ, ਮੇਰੇ ਨਾਲ ਦੇ ਇੰਨੇ ਕੁ, ਵੀ ਮੈਂ ਛੋਟੀ ਕਲਾਸ 'ਚ ਬਿਠਾ ਤੇ ਆ, ਵੀ ਬੱਚੇ ਦੇ ਮਨ 'ਤੇ ਵੀ ਹੋ ਜਾਣਾ, ਫਿਰ ਕੱਲ੍ਹ ਨੂੰ ਲਾਲੇ ਕਰਦਾ ਮਨ 'ਤੇ। ਕਹਿੰਦੇ ਵੀ ਨਹੀਂ ਅਸੀਂ ਪੇਪਰ ਲੈਣ ਦਿਓ, ਪੇਪਰ ਲੈ ਕੇ ਜੇ ਚੌਥੀ ਕਲਾਸ 'ਚ ਹੈ ਤਾਂ ਚੌਥੀ 'ਚ ਰੱਖੂਗੇ। ਵਧੀਆ ਕਰਿਆ ਉਹਨਾਂ ਨੇ। ਐਤਕੀ ਵੀ ਦੇਖੂਗੇ ਉਹ ਵੀ ਕਿਆ ਲਏ ਬੱਚੇ ਨੇ ਪੇਪਰ, ਦੂਜਾ ਸਾਲ ਹੈ ਨਾ ਸਕੂਲ 'ਚ। ਪਹਿਲਾਂ ਜੀ ਦੂਜੇ 'ਚ ਤਾਂ ਪੰਜਾਬ ਸਕੂਲ ਸਿੱਖਿਆ ਬੋਰਡ 'ਚ ਹੈ, ਉਹ ਵੀ ਇੰਗਲਿਸ਼ ਦਾ ਜੀ।
ਚਲੋ ਉਹ ਤਾਂ ਹੁਣ ਕੋਈ ਉਹ ਨਹੀਂ ਹੈ।
ਚਲੋ ਕੋਈ ਨਹੀਂ, ਹੋ ਗਿਆ ਜੋ ਠੀਕ ਹੈ ਪਰਮਾਤਮਾ ਦੀ ਕਿਰਪਾ ਨਾਲ। ਚਲੋ ਮੈਂ ਚੱਲਦਾ ਫਿਰ ਮਨਜੀਤ, ਹੈ ਨਾ। ਅਤੇ ਲਓ ਜੀ ਚੂਹੇ ਵਾਲਾ ਤਾਂ ਕੰਮ ਹੋ ਗਿਆ, ਫੜਿਆ ਗਿਆ ਬੰਦਾ ਅਤੇ ਮੈਂ ਦੇ ਤਿਆ ਜੀ, ਜੇਲ੍ਹ 'ਚ ਦੇ ਤਿਆ, ਰੋਪੜ ਭੇਜ ਤਿਆ ਹੋਣਾ ਉਹਦਾ ਕੱਟ ਕੇ ਪਰਚਾ। ਕੱਲ੍ਹ ਮੈਂ ਤਾਂ ਰਿਪੋਰਟ ਕਰਾਈ ਵੀ ਤੀ ਥਾਣੇ 'ਚ ਵੀ ਜਿੱਥੇ ਹੀ ਮੈਂ ਤੰਗ ਹੋ ਗਿਆ, ਮੇਰੀ ਗੱਡੀ 'ਚ ਜਾਨਵਰ ਕੋਈ ਨੁਕਸਾਨ ਕਰਤੇ ਨਾ ਉਹਨੇ, ਮੈਂ ਵਿੱਚ ਬੈਠ ਕੇ ਵੀ ਕਿਹਾ ਕਰਦਾ ਤਾ ਰੋਜ਼ ਵੀ ਲੈ ਵੀ ਭਗਤਾ ਵਿੱਚ ਰਹਿ ਲੈ, ਨੁਕਸਾਨ ਨਾ ਕਰੀ, ਵੀ ਨਹੀਂ ਮੈਂ ਫੜਾ ਦੇਣਾ।
ਉਹ ਦੇਖਦਾ, ਇੱਕ ਮਿੰਟ, ਉਹ ਐਂ ਦੇਖਦਾ ਤਾਂ ਤੁਹਾਡੇ ਕੰਨੀ ਨੂੰ, ਸਾਡੇ ਕੰਨੀ ਵੀ ਮੈਂ ਕਿਸੇ ਦਿਨ ਤਾਂ ਆਉਂਗਾ ਛੋਟਾ, ਫਿਰ ਤੈਨੂੰ ਦੱਸੂਗਾ ਵਾ।
ਦੇਖ ਲਓ ਜੀ, ਗੱਲ ਤਾਂ ਇਹ ਹੈ ਵੀ ਛੇ ਮਹੀਨੇ ਗੱਡੀ ਦੇ ਵਿੱਚ ਰਿਹਾ ਔਰ ਨੁਕਸਾਨ ਕੋਈ ਨਹੀਂ ਕਰਿਆ, ਕੋਈ ਤਾਰ ਨਹੀਂ ਵੱਢੀ, ਅਤੇ ਬਾਕੀ ਐ ਨਹੀਂ ਹੈ ਵੀ ਕੋਈ ਉਹਨਾਂ ਨਿੱਜੀ ਕਾਗਜ਼ ਪਏ ਵਿੱਚ ਉਹ ਵੱਢੇ ਆ ਨਾ। ਜੇ ਚੱਕਦਾ ਤਾਂ ਟੂਲ ਪਲਾਜੇ ਵਾਲੀ ਪਰਚੀ ਜ਼ਰੂਰ ਚੱਕ ਕੇ ਲੈ ਜਾਂਦਾ।
ਪਰ ਅਸੀਂ ਉਹ ਵੀਡੀਓ ਪਾ ਵੀ ਦਿੰਦੇ, ਪਰ ਆਪਾਂ ਨੇ।
ਹਾਂ, ਪਰ ਉਹ ਤੁਸੀਂ ਦੇਖ ਨਹੀਂ ਜੀ ਸਕਦੇ, ਉਹ ਜਿਲਤ ਪਰ ਚੜਿਆ ਵਾ। ਫਿਰ ਤੁਸੀਂ ਉਹ ਮੈਨੂੰ ਕਮੈਂਟ ਕਰਨੇ ਤੇ ਜੀ ਵੀ ਇਹਨੂੰ ਛੱਡ ਦੇ ਵਿਚਾਰੇ ਨੂੰ, ਇਹ ਤਾਂ ਗਿਆ, ਇਹ ਤਾਂ ਚਿੜ ਗਿਆ, ਦੇ ਕਿਸ ਤਰ੍ਹਾਂ ਤੜਫਦਾ, ਇਹ ਹੈ ਵੋ ਹੈ। ਮੈਂ ਤਾਂ ਕਰਕੇ ਵੀਡੀਓ ਮੇਰੇ ਕੋਲ ਪਈਆਂ ਏ ਇੱਕ ਇੱਕ ਮਿੰਟ ਦੀਆਂ ਤਿੰਨ, ਪਰ ਨਹੀਂ ਮੈਂ ਉਹ ਤੁਹਾਨੂੰ ਬਲੌਗ ਦੇਣਾ ਨਹੀਂ ਜੀ, ਆਪਣਾ ਮਨ ਨਹੀਂ ਮੰਨਦਾ। ਫਿਰ ਮੈਂ ਉਹਨੂੰ ਛੱਡ ਕੇ ਆਇਆ ਤਾਰ ਕੇ, ਨਲਾ ਨਲੂ ਕਹਿਣ, ਫਿਰ ਫਿਰ ਛੱਡ ਕੇ ਆਇਆ ਜੀ ਥਾਣੇ 'ਚ ਮੈਂ ਉਹਨੂੰ, ਕਿਉਂ ਚੇੜ ਚੂੜ ਜਿਹਾ ਲੱਗ ਗਿਆ ਤਾਂ ਜੀ ਉਹਨੂੰ ਐਨ ਸਾਫ਼ ਕਰਕੇ।
ਹਾਂ, ਜੇ ਤੁਸੀਂ ਕਹਿੰਦੇ ਭਾਈ ਪਾ ਸਾਨੂੰ ਦਿਖਾ ਦਿਓ, ਫਿਰ ਅਸੀਂ ਪਾ ਦਾਂਗੇ।
ਨਹੀਂ ਜੀ, ਹੁਣ ਤਾਂ ਮੈਂ ਕੱਟਤੀਆਂ ਜੀ, ਡਿਲੀਟ, ਹੁਣ ਨਹੀਂ।
ਅੱਛਾ,
ਚਲੋ ਠੀਕ ਹੈ ਜੀ, ਚੱਲਦੇ ਫਿਰ ਦੁਕਾਨ 'ਤੇ। ਚਲੋ ਠੀਕ ਹੈ ਜੀ, ਮੈਂ ਚੱਲਦਾ ਦੁਕਾਨ 'ਤੇ। ਤੁਹਾਡੇ ਨਾਲ ਗੱਲਾਂ ਬਾਤਾਂ ਕਰ ਲਈਆਂ ਜੀ ਬਹੁਤ, ਅਤੇ ਤੁਹਾਨੂੰ ਆਪਣਾ ਦੱਸ ਵੀ ਦਿਆ, ਫੈਮਿਲੀ ਮੈਟਰ ਵੀ ਦੱਸ ਦਿਆ, ਅਤੇ ਬਾਕੀ ਪਹਾੜ 'ਚ ਜਾਣਾ ਹੋ ਗਿਆ ਜੀ ਕੈਂਸਲ, ਮਨਜੀਤ ਨੇ ਹੁਣ ਕਰਤਿਆ। ਚਲੋ ਕੋਈ ਨਹੀਂ, ਕਿਉਂਕਿ ਦੇਖੋ ਜਿੰਨਾ ਹੱਕ ਮੈਨੂੰ ਹੈ ਘਰ ਬਾਰੇ ਸੋਚਣ ਦਾ, ਅੱਧ ਤੋਂ ਵੱਧ ਤੋਂ ਵੱਧ ਤਾਂ ਇਹਨੂੰ ਵੀ ਹੈ ਜੀ।
ਮੈਂ ਭਲੇ ਵਾਸਤੇ ਕਰਿਆ।
ਚਲੋ ਚੰਗਾ ਹੀ ਕਰਿਆ, ਠੀਕ ਹੈ, ਗੇੜੇ ਹੀ ਬਚਿਆ ਇੱਕ, ਵੈਸੇ ਘੁੰਮ ਫਿਰ ਆਉਂਦੇ। ਚਲੋ ਪੇਪਰਾਂ ਤੋਂ ਬਾਅਦ ਹੋਰ ਵਧੀਆ ਹੋਊਗਾ ਜੀ। ਨਾਲੇ ਮਨਜੀਤ ਦਾ ਉੱਥੇ ਬਰਥਡੇ ਵੀ ਮਨਾਉਣਾ ਜੀ, ਪੱਥਰਾਂ 'ਤੇ ਚੜ੍ਹ ਕੇ ਜੀ ਉੱਚੇ।
ਹਾਂ, ਮੈਂ ਤਾਂ ਐ ਐ ਰੀਤੀ ਕੀ ਚੁੰਝ ਕੱਢ ਕੇ ਬਣਾਉਂਗੀ।
ਹਾਂ, ਜਿੱਥੇ ਇੱਕ ਨਾ ਜੀ ਇਹਨਾਂ ਦੇ ਸਾਹਮਣੇ ਘਰ ਦੇ ਪਹਾੜ ਹੈ ਜੀ, ਉਹਦਾ ਨਾ ਐਨ ਉੱਪਰ 'ਤੇ ਬਿਜਲੀਆਂ ਬੁਜਲੀਆਂ ਗਿਰ ਕੇ ਇੰਨਾ ਉੱਪਰ 'ਤੇ ਐਨ ਟੀਸੀ ਪਰ ਜਾ ਕੇ ਤਿੱਖਾ ਪੱਥਰ ਖੜ੍ਹਿਆ, ਫੁੱਟੀ ਜਾਂਦਾ ਉਹ, ਟੁੱਟੀ ਜਾਂਦਾ। ਅਤੇ ਬਾਕੀ ਗੱਲਬਾਤ ਇਸ ਤਰ੍ਹਾਂ ਹੈ ਮਨਜੀਤ ਹੋਰ, ਬਾਕੀ ਇੱਕ ਗੱਲ ਹੋਰ ਵੀ ਮੈਂ ਕੱਲ੍ਹ ਸੋਚ ਕੇ ਨਾ ਇੱਕ ਗੱਲ ਹੋਰ ਡਿਕਲੇਅਰ ਕਰੀ ਹੈ ਵੀ ਇਹ ਇੱਕ ਮਹੀਨੇ 'ਚ ਪੂਰੇ 'ਚ ਅਸੀਂ ਕੋਈ ਸ਼ੋਪਿੰਗ ਨਹੀਂ ਕਰਨੀ ਜੀ, ਨਾ ਗਰਮੀਆਂ ਦੀ, ਨਾ ਕੋਈ ਹੋਰ, ਨਾ ਇਰਾਦਾ ਵਗੈਰਾ, ਕੁਛ ਨਹੀਂ ਜੀ ਕਰਨਾ ਹੈ।
ਆਹੋ, ਹੋਰ ਕੁਛ
ਤੇ ਬਾਕੀ ਜ਼ਰੂਰ ਅੱਜ ਦਾ ਅੱਜ ਦੇ ਬਲੌਗ ਤੇ ਕਮੈਂਟ ਕਰਕੇ ਦੱਸਿਓ ਮੇਰੇ ਵੀਰ ਭੈਣ ਭਰਾ, ਬ- ਚਾਹੇ ਇੱਧਰ ਤੋਂ ਹੈ ਚਾਹੇ ਬਾਹਰ ਤੋਂ ਹੈ, ਵੀ ਤੁਹਾਨੂੰ ਸਾਡੇ ਬਲੌਗ ਕਿੱਦਾਂ ਲੱਗਦੇ। ਆਊਗਾ ਹੁਣ ਥੋੜ੍ਹਾ ਕੁ ਲੇਟ ਹੋ ਜਾਂਦਾ ਜੀ, ਕਿਉਂਕਿ ਮੈਂ ਇਕੱਲਾ ਜੀ, ਮੈਂ ਜੱਸ ਕਰਨ ਨੂੰ ਵੀ ਲੈ ਕੇ ਜਾਣਾ। ਹੁਣ ਵੀਹ ਦਿਨ ਤਾਂ ਇੰਨੀ ਕਸਾਈ ਹੈ ਨਾ ਜੀ ਮੇਰੇ ਪਰ, ਮੈਨੂੰ ਤਾਂ ਇਹਨਾਂ ਸੌਣ ਵੀ ਨਹੀਂ ਦੇਣਾ ਜੀ। ਬਾਰਾਂ ਕੁ ਵਜੇ ਤੇ ਲੱਗ ਜਾਂਦੀ ਆ ਤਾਂ ਕਹਿਣ ਕਹਿੰਦੀ ਪੇਪਰ ਹੈ, ਸ- ਸੁਪਨੇ 'ਚ ਬੋਲੀ ਜਾਂਦੀ, ਕਹਿੰਦੀ ਜੱਸ ਕਰਨ ਨੂੰ ਲੈ ਜਾਣਾ।
ਹੋਰ
ਆਹ ਦੇਖ ਲਓ ਜੀ, ਹੁਣ ਮੈਂ ਮਾੜੀ ਗੱਲ ਕਰੀ ਤੀ ਵੀ ਚਾਰ ਛੁੱਟੀਆਂ ਮੈਂ ਜਾ ਆਉਣਾ, ਇਕੱਲਾ ਜਾ ਆਉਣਾ, ਵੀ ਚਲੋ ਚਾਚੇ ਉਹਨਾਂ ਮਕਾਨ ਦਾ ਕੰਮ ਸ਼ੁਰੂ ਕਰਿਆ ਵਾ। ਕਹਿੰਦੀ ਨਹੀਂ, ਪਹਿਲਾਂ ਤਾਂ ਕਹਿੰਦੀ ਜਾ, ਫਿਰ ਕਹਿੰਦੀ ਐਂ ਦੱਸ ਜੱਸ ਕਰਨ ਨੂੰ ਕੌਣ ਲੈ ਜਾਊਗਾ। ਇੱਥੇ ਜਾ ਕੇ ਗੱਲਾਂ ਬਾਤਾਂ ਹੋ ਜਾਂਦੀਆਂ। ਤੇ ਚਲੋ ਠੀਕ ਹੈ ਜੀ, ਚਲੋ ਠੀਕ ਹੈ ਜੀ, ਬਾਰਾਂ ਵਜੇ ਜੱਸ ਕਰਨ ਆਉਣਾ, ਫਿਰ ਮੈਂ ਦੁਕਾਨ 'ਤੇ ਰਹੂੰਗਾ, ਉਹ ਆਊਗਾ ਤੇ ਮੈਂ ਚੱਲਦਾ ਜੀ, ਪੌਣੇ ਬਾਰਾਂ ਹੋ ਗਏ।
ਲਿਜਾਣੇ ਦਾ ਵੀ ਕੋਈ ਚੱਕਰ ਨਹੀਂ ਹੈਗਾ। ਜਸ ਕਰਨ ਲਈ ਨਹੀਂ ਜਾਂਦਾ ਤਾਂ ਜਾਂਦਾ।
ਤੇ ਬਾਕੀ ਜਾ ਕੇ ਮਿਲਦਾ ਜੀ ਇੱਕ ਦੋ ਮਿੰਟ ਦੁਕਾਨ 'ਤੇ ਜਾ ਕੇ ਗੱਲਬਾਤ ਕਰਦੇ। ਚਲੋ ਠੀਕ ਹੈ ਜੀ, ਬਣੇ ਰਹੋ ਨਾਲ। ਚੇ ਵਜੇ ਦੁਕਾਨ ਪਰ ਅੱਜ ਆਇਆ ਵਾ ਪੈਂਤੀ, ਅੱਜ ਆਣੇ ਤੇ ਜੀ ਸਾਡੇ ਭਾਈ ਇੱਕ ਟਰੈਕਟਰ ਆਉਣਾ ਤਾਂ ਜੀ, ਫਾਰਮ ਟਰੈਕ ਸੱਠ, ਉਹਦਾ ਹਿੱਸਾ ਖੋਲ੍ਹਣਾ ਤਾ। ਤੇ ਇਹਦੇ ਬਾਰੇ ਮੈਂ ਤੁਹਾਨੂੰ ਤਾਂ ਚਾਨਣਾ ਲੱਗਿਆ ਪਾਣ। ਦੇਖੋ ਤਾਂ ਜੀ, ਇਹ ਟਰੈਕਟਰ ਮੇਰੇ ਤੋਂ ਵੀ ਵੱਡਾ ਲੱਗਦਾ, ਇੱਕ ਘੱਟ ਨੱਬੇ ਮਾਡਲ ਹੈ ਜੀ। ਤੇ ਇਹਨੂੰ ਦੇਖੋ ਪੁਲੀ ਗੈਲ ਵੀ ਸਟਾਰਟ ਕਰਦੇ ਸਵਰਾਜ ਨੂੰ। ਵੈਸੇ ਅੱਗੇ ਪੁਲੀ ਨਾਲ ਪੁਲੀ ਨਾਲ ਜਾਂ ਤਾਂ ਕਰੇ ਕਰਦੇ ਤੇ ਜੀਟਰ ਟਰੈਕਟਰ ਸਟਾਰਟ, ਜਾਂ ਕਰੇ ਕਰਦੇ ਤੇ ਐਸ਼ਰ। ਸਭ ਤੋਂ ਪਹਿਲਾਂ ਹੱਥੀ ਗੈਲ ਐਸ਼ਰ ਨੂੰ ਕਰੇ ਕਰਦੇ ਤੇ, ਫਿਰ ਹੁੰਦਾ ਜੀਟਰ ਜਾਂ ਸਕਾਟ ਨੂੰ ਪੁਲੀ ਗੈਲ ਸਟਾਰਟ ਕਰੇ ਕਰਦੇ। ਦੇਖੋ ਸੱਤ ਸੌ ਪੈਂਤੀ ਵੀ ਵੈਸੇ ਹਰਿਆਂ ਨੂੰ ਵੀ ਕਰ ਲਏ ਕਰਦੇ ਤੇ ਡੌਗ ਨਟ ਦੇ ਆ ਮੂਹਰੇ ਪੁਲੀ ਪੈਣੇ ਨੂੰ। ਤੇ ਇੱਕ ਘੱਟ ਨੱਬੇ ਮਾਡਲ ਟਰੈਕਟਰ ਹੈ ਜੀ, ਉਣਾਨਵੇਂ, ਲਾ ਲਓ ਹਿਸਾਬ ਕਿੰਨਾ ਪੁਰਾਣਾ ਹੈ। ਤੇ ਧੰਨ ਹੈ ਅੰਕਲ, ਨਹੀਂ ਅੱਜ ਕੱਲ੍ਹ ਦੇ ਤਾਂ ਮੁੰਡੇ ਕੱਦੇ ਚੇਂਜ ਕਰਵਾ ਦਿੰਦੇ, ਪਰ ਇਹਨੇ ਮੁੰਡਿਆਂ ਦੀ ਲਾਈਫ ਬਣਾਤੀ। ਇੱਕ ਮੁੰਡਾ ਆਪਣਾ ਭੇਜਿਆ ਇਹਨੇ ਬਾਹਰ। ਟਰੈਕਟਰ ਦੀ ਹਾਲਤ ਐ ਵੀ ਧੋਣੇ ਪਰ ਆਇਆ ਵਾ ਜੀ। ਵੈਸੇ ਟਰੈਕਟਰ ਆਂਦਾ ਪਹਿਲਾਂ ਤੀ ਆਪਣੇ ਕੋਲ ਹੈ। ਹੁਣ ਤਾਂ ਅੱਜ ਕੱਲ੍ਹ ਜੀ ਸਾਡੇ ਕਿੰਨੀ ਪਿੰਡਾਂ 'ਚ ਪਹਿਲਾਂ ਤਾਂ ਸੱਤ ਸੌ ਪੈਂਤੀ ਹੁੰਦੇ ਤੇ ਅੱਠ ਦਸ, ਦੋ ਚਾਰ ਮਹਿੰਦਰੇ, ਦੋ ਕਫੋੜ ਹੁੰਦੇ ਤੇ, ਹੁਣ ਤਾਂ ਜੀ ਸਾਰੀ ਅੱਠ ਸੌ ਪਚਵੰਜਾ ਨਵੇਂ ਹੋਲੈਂਡ ਬੜੇ ਬੜੇ ਟਰੈਕਟਰ ਆ ਗਏ ਜੀ। ਤੇ ਮੂਹਰੇ ਲਿਖਾਏ ਕਰਦੇ ਤੇ ਜੀ ਸਤਿਗੁਰ ਤੇਰੀ ਓਟ, ਟਰਾਲੀਆਂ ਪਰ ਲਿਖਾਏ ਸਬੂਤ ਵੀ ਤੇ ਬਹੁਤ ਹੁੰਦਾ ਤਾ ਜੀ। ਤੇ ਦੇਖੋ ਜੀ ਟਰੈਕਟਰ ਮੇਰੇ ਹਾਣ ਦਾ ਹੀ ਲੱਗਦਾ ਮੈਨੂੰ ਜਿੱਥੇ ਤੱਕ ਆਸ ਹੈ। ਟਰੈਕਟਰ ਦਾ ਸਾਰਾ ਕੁਝ ਰੱਖਿਆ ਹੋਇਆ ਨਾ ਉਹਦੇ ਨਾਲ ਦਾ ਹੀ ਹੈ। ਆਹ ਦੇਖੋ ਰੱਸਾ ਪਾ ਕੇ ਸਾਰਾ ਕੁਝ। ਤੇ ਅੰਕਲ ਕਹਿੰਦਾ ਮੁੰਡਾ ਗਿਆ ਬਾਹਰ ਨੂੰ, ਕਹਿੰਦਾ ਜਦੋਂ ਆਊਗਾ ਜਦ ਆਊਗਾ ਟਰੈਕਟਰ। ਕਹਿੰਦਾ ਅੰਕਲ ਕਿਆ ਗੱਲ ਹੋਈ ਤੀ? ਹੈਂ, ਡਾਕਟਰ ਬੁਲਾ ਲਿਆ ਮੈਸਾਂ ਵਾਲਾ ਡੰਗਰਾਂ ਵਾਲਾ ਹੈਂ, ਫੇਰ
ਦਾਗਣੇ ਦੀ ਬੱਚੀ
ਬੱਛੀ ਦੇ ਸਿੰਗ ਦਾਗਣੇ ਤੇ ਹੈਂ।
ਉਹ ਚਿੱਟੀ ਦੀ।
ਹਾਂ, ਉਹ ਵੀ ਚਿੱਟੀ ਜਿਹੀ ਤੀ, ਉਹ ਵੀ ਬ- ਬੂਰੀ ਜਿਹੀ ਦੀ ਕੱਟੀ ਹੈ।
ਉਹਨੇ ਕਹਿਣਾ ਤਾਂ ਉਹਦਾ ਉਹ ਫਟਾਫਟ ਉਹੀ ਢਾਲੀ ਉਹਦਾ ਮੈਂ ਪੂਰਾ ਉੱਪਰ ਉਹ ਲੱਗ ਗਿਆ ਜਿਹੜਾ ਤੋਪ ਜਾ ਨਾ ਛੱਡਣੇ ਹੋਗਾ।
ਫਟਾਫਟ ਹੈਂ। ਅੱਛਾ। ਹਾਂ।
ਮੈਂ ਕਿਹਾ ਹੁਣ ਯਾਰ ਉਹ ਵੀ ਦੂਆ ਵੀ ਕਰ, ਹੁਣ ਤਾਂ ਸਿਆਪਾ ਖੜਾ ਹੋ ਗਿਆ।
ਨਹੀਂ ਨਹੀਂ, ਦਾਗਣੇ ਤੇ ਬੱਛੀ ਦੇ ਸਿੰਗਾਂ ਨੂੰ ਬੁਲਾਇਆ ਤਾਂ ਦਾਗ ਤੇ ਛੇਤੀ ਛੇਤੀ ਮੈਂ ਕੱਟੀ ਦਾ ਹੈ ਸਿੰਗ ਚੋਟੀ ਦਾ ਹੈ।
ਹਾਂ,
ਬਾ ਫਿਰ ਕਿਆ ਕਹਿੰਦਾ? ਕਹਿੰਦਾ ਹੁਣ ਦੂਆ ਵੀ ਛਾਂਗ ਦੋ, ਕਹਿੰਦਾ ਬਰਾਬਰੇ ਕਰ ਦੋ ਹੈ ਨਾ ਜ- ਦਾਗ ਦੋ ਹੈ।
ਉਹ ਵੀ ਕਹਿੰਦਾ ਵੀ ਹੁਣ ਔਖਾ ਤਾਂ ਵੇ, ਕਹਿੰਦਾ ਇੱਕ ਤਾਂ ਕੰਮ ਨਹੀਂ
ਹਾਂ, ਕਹਿੰਦਾ ਹੁਣ ਦੂਆ ਵੀ ਦਾਗ ਦਿੰਨੇ, ਫਿਰ ਬੱਛੀ ਦੇ ਵੀ ਦਾਗੇ ਹੋਣੇ ਹੈ।
ਹਾਂ, ਉਹ ਤਾਂ ਲੱਗ ਬੱਚੇ ਦੇ ਲਗਾਉਂਦੇ ਨੇ
ਡਾਕਟਰ ਦੇਖੋ ਜੀ, ਅੰਕਲ ਗੱਲ ਸੁਣਾ ਰਿਹਾ। ਹੁਣ ਤੁਹਾਨੂੰ ਡਾਕਟਰ ਨਹੀਂ ਦੱਸਣਾ ਕਿੱਥੇ ਦਾ, ਤਾਂ ਅੰਕਲ ਨੇ ਗੱਲ ਸੁਣਾਈ ਤੀ, ਗੱਲ ਛਿੜ ਗਈ। ਹੁਣ ਡਾਕਟਰ ਨਹੀਂ ਦੱਸਣਾ ਜੀ ਕਿੱਥੇ ਦਾ। ਕਹਿੰਦਾ ਡਾਕਟਰ ਵੀ ਕਹਿੰਦਾ ਪੂਰਾ ਹਫੜਾ ਦਫੜੀ ਵਿੱਚ ਤਾਂ ਛੇਤੀ 'ਚ ਬੀਪੀ ਵਧਿਆ ਉਹ ਤਾਂ। ਕਹਿੰਦਾ ਕਹਿੰਦਾ ਦਾਗਣਾ ਤਾਂ ਬੱਛੀ ਦੇ ਸਿੰਗ ਦਾਗ ਤੇ ਲਾ ਖੜੀ ਕੱਟੀ ਦੇ। ਕਹਿੰਦਾ ਕਹਿੰਦਾ ਚੱਲ ਕੋਈ ਨਹੀਂ, ਹੁਣ ਕਹਿੰਦਾ ਆ ਵੀ ਭੋਡੀ ਹੋ ਜੂਗੀ, ਦੂਆ ਵੀ ਦਾਗ ਦਿੰਦਾ।
ਕੋਈ ਗੱਲ
ਕਹਿੰਦਾ ਹੁਣ ਇੱਕ ਕਿਆ ਛੱਡਣਾ। ਅੱਛਾ, ਇੱਕ ਸਿੰਗ ਦਾਗ ਕੇ ਪਤਾ ਲੱਗ ਗਿਆ ਤਾਂ ਹੈ।
ਹਾਂ ਨਹੀਂ ਹੈ ਬਹੁਤ ਚੰਗੇ ਨੇ ਦਗਾ ਤੇ ਭੈੜੂ ਅੰਨੀ ਨੇ ਨਾ ਸਿੰਘ ਤੜਾਉਣਾ ਤਾ ਉਹਨੇ ਵਧੀਆ ਕਰਿਆ ਉਹਨੇ, ਜਿਹੜਾ ਵਧੀਆ ਕਰਿਆ ਦਾਗ ਗਿਆ ਉਹਦੇ ਅੰਨੀ ਭੈੜੂ ਨਿਕਲੀ ਐ।
ਕਿਆ ਹੋ ਗਿਆ ਜੀ? ਹਾਂ ਹਾਂ,
ਉਹ ਸੜਿਆ ਗੈਰ ਤੈਨੂੰ ਕੁੰਡਿਆਂ ਕਰਕੇ ਆ ਗਿਆ ਗੱਲ ਵੀ ਭਿੜਦੀ ਐ, ਭਿੜਦੀ ਐ ਵਧੀਆ ਹੋ ਟੱਪੇ ਨਾ ਹਾਂ ਉਹਨੇ ਤਾਂ ਵੀ ਤੜਾ ਲੈਣਾ ਤਾਂ ਬਾਈ, ਤੜਾ ਲੈਣੀਆਂ ਆ ਬਾਜੀ ਕਹਿੰਦਾ ਹੈਗਾ ਲੈ ਜਾਂਦੀ ਸੀ ਘੋੜਾ ਜੱਟ ਦੇ ਪਾਣੀ ਨੂੰ ਛੱਡਦੇ ਨਾ ਇੱਥੇ ਆ ਖੜਾ ਹੁੰਦਾ ਟਰੈਕਟਰ ਭੈਣ ਟਰੈਕਟਰ ਤੇ ਲੱਗ ਦੀ ਮਾਂ
ਅੱਛਾ, ਭਿੜਦੀ ਦੀ ਹੈ ਉਹ ਤਾਂ ਫਿਰ ਵਧੀਆ ਹੀ ਹੋ ਗਿਆ ਨਹੀਂ, ਚੰਗਾ ਹੀ ਹੋ ਗਿਆ ਨਹੀਂ। ਜੇ ਕਿਤੇ ਸਿੰਗ ਹੁੰਦੇ ਕੰਮ ਖਰਾਬ ਕਰਨ ਵਾਲਾ ਦੂਏ ਡੰਗਰਾਂ ਦਾ। ਹਾਂ, ਆ ਤਾਂ ਹੈ। ਹਾਂ, ਲਓ ਜੀ। ਬਾਕੀ ਹੁਣ ਬਾਕੀ ਮੈਂ ਤਾਂ ਜੀ ਇੱਕ ਹੋਰ ਦੇਖਿਆ, ਅੰਕਲ ਦਾ ਦਿਲ ਦੇਖਿਆ। ਅੰਕਲ ਦਾ ਜਿਹੜਾ ਸੁਭਾਅ ਹੈ, ਮਨ ਹੈ, ਕਿੰਨਾ ਰਹਿਮਤਮਈ ਹੈ, ਹੈਂ ਜੀ, ਕਿੰਨਾ ਸਬਰ ਵਾਲਾ। ਦੇਖ ਲਓ, ਕਹਿੰਦਾ ਮੁੰਡਾ ਆਊਗਾ, ਮੁੰਡਾ ਦਵਾਊਗਾ ਜੀ ਟਰੈਕਟਰ ਨੂੰ। ਮੁੰਡਾ ਵੈਸੇ ਆਪਣਾ ਪ੍ਰੇਮੀ ਹੈ ਜੀ ਇਹਦਾ ਅੰਕਲ ਦਾ। ਤੇ ਆਪਾਂ ਨੇ ਇੱਕ ਇਹਦੀ ਕਰੀਏ ਜੀ ਸਰਵਿਸ, ਇੱਕ ਕਰ ਰਹੇ ਕਰੇ ਜੀ ਦੋਏ ਚੱਕੇ ਗਰੀਸ ਮੁਰਲੇ ਢਿੱਲ ਢੁੱਲ ਕੱਢੀ ਹੈ ਜੀ। ਹਾਂ, ਸਾਲ ਪਰ ਜਾ ਪਈ ਗੱਲ ਕੱਦੂਆਂ ਤੇ ਬਾਅਦ ਅੰਕਲ ਗਰੀਸ ਕਰਾ ਦੀ ਚੱਕੇ, ਬਾਕੀ ਸਰਵਿਸ ਤੇਰੀ ਹੋ ਗਈ, ਸਾਲ ਬਾਅਦ ਕਰਾਈ। ਹੁਣ ਚਾਰ ਸੌ ਘੰਟੇ ਵਾਲਾ ਤੇਲ ਪਾਣਾ ਇਹਦੇ 'ਚ।
ਅਜੇ ਤਾਂ ਹੱਬ ਹੱਬ ਵੀ ਜਾਣ ਕੇ ਰੱਖ ਦੇ ਤੂੰ, ਮੈਂ ਪਵਾਈ ਲੈਣੀ ਯਾਰ।
ਠੀਕ ਹੈ, ਠੀਕ ਹੈ, ਹੱਬ ਵੀ ਪਾ ਦੂੰਗੇ ਤੇਰੀ, ਕੋਈ ਚੱਕਰ।
ਆਹ ਹੱਬ ਹੈ ਜਿਹੜੀ ਖੱਬੀ ਹੈ, ਖੱਬੀ ਹੈ ਖੱਬੀ ਆ ਤਾਂ ਆਹ ਤਾਂ ਰੱਖੀ ਬਾਈ ਇੱਧਰ ਹੀ ਹੈ।
ਹਾਂ, ਇੱਧਰਲੀ ਕੋਈ ਨਹੀਂ ਪਾ ਦੂੰ। ਹੱਬ ਨਹੀਂ ਲੈ, ਹੱਬ ਦਾ ਕੋਈ ਚੱਕਰ ਨਹੀਂ, ਇਹ ਨਹੀਂ ਲੈਫਟ ਰਾਈਟ ਹੁੰਦੀ, ਖੱਬੀ ਸੱਜੀ ਨਹੀਂ ਹੁੰਦੀ ਇਹ ਦੋ, ਚਾਹੇ ਇੱਧਰਲੀ ਨੂੰ ਇੱਧਰ ਲਾ ਦੇ, ਕੋਈ ਫਰਕ ਨਹੀਂ। ਹਾਂ ਜੀ, ਉਹਦਾ ਕੋਈ ਚੱਕਰ ਨਹੀਂ। ਬਾਕੀ ਨਾ ਅੰਕਲ ਟਰੈਕਟਰ ਨੂੰ ਨਾ ਚਾਹੇ ਆਹੀ ਆਹੀ ਤੈਨੂੰ ਤਾਂ ਅੱਠ ਸੌ ਪਚਵੰਜਾ ਵਰਗਾ ਏ, ਇਹਨੂੰ ਧਵਾ ਕੇ ਰੱਖੇ ਕਰ ਹੈਂ।
ਕੋਈ ਗੱਲ ਨਹੀਂ, ਮੈਂ
ਜਿੰਨਾ ਕਿਸੇ ਨਹੀਂ ਕਰਦੇ, ਤੁਸੀਂ ਤਾਂ ਸਿਆਣੇ ਆ। ਕਹਿੰਦਾ ਵੀ ਜਿੰਨਾ ਸੰਦੇ ਦੇ ਕਹਿੰਦਾ ਨਾ ਆਓ ਭਗਤ ਕਰੂੰਗੇ ਆਪਾਂ, ਨਲਾਉਂਗੇ ਉਹਨੂੰ, ਐਨ ਮੂੰਹ ਮਾ ਸਾਫ਼ ਕਰੂੰਗੇ, ਕੱਪੜਾ ਮਾਰੂੰਗੇ, ਉਹਨਾਂ ਸਾਥ ਦਿੰਦਾ।
ਨਾ ਮਸ਼ੀਨ ਹੈਗੀ ਆ, ਮਸ਼ੀਨ ਕਾ ਧਵਾਉਂਗਾ ਮੁੰਡੇ ਪਾ ਹੈਗੀ ਆਪਣੇ ਪਾ ਜਿਹੜੀ ਲੈਂਦੀ ਉਹਨੇ ਪਹਿਲਾਂ ਮੈਂ
ਹਾਂ ਬਸ ਠੀਕ ਹੈ, ਫਿਰ ਧਵਾ ਇਹਨੂੰ ਲਾ ਉਹਦੇ ਕੱਲ੍ਹ ਨੂੰ ਕੋਲ ਖੜਾ ਕੇ ਕਹਿ ਵੀ ਲੈ ਵੀ ਮਾਂਜ ਦੇ, ਐਨ ਨਖਾਰ ਦੇ ਡੀਜ਼ਲ ਮਾਰ ਕੇ ਪਾ ਕੇ।
ਨਾ ਗੱਡੀ ਦਾ ਰੋਜ਼ ਧੋਂਦਾ, ਟਰੈਕਟਰ ਨੂੰ ਧੋ ਕੇ ਰਾਜੀ ਨੂੰ ਧਵਾਉਂਗਾ।
ਨਾ ਨਾ, ਟਰੈਕਟਰ ਤਾਂ ਧਵਾਏ ਕਰ, ਏਸੀ ਨੇ ਤਾਂ ਤੁਹਾਨੂੰ ਕਹਿਣਾ ਤੇ ਇਹੀ ਤਾਂ ਖੇਤਾਂ ਦਾ ਰਾਜਾ ਏ, ਏਸੀ ਨੇ ਤਾਂ ਸਾਨੂੰ ਅੰਨ ਦੇਣਾ ਗਾ ਕੇ, ਇਹਦੇ ਕਰਕੇ ਹੀ ਇੱਥੇ ਤੱਕ ਪਹੁੰਚੇ ਹੈਂ।
ਉਹ ਖੇਤਾਂ ਵਿੱਚ ਤਾਂ ਇਹੀ ਕਰ ਇਹ ਇਹ ਕਰਕੇ ਹੀ ਭਾਈ ਫਸਲ ਆਉਂਦੀ ਹੈ ਘਰਾਂ। ਵਰਨਾ ਕਿਆ ਹਰੇਕ ਫਸਲ ਕਰ
ਬਾਕੀ ਕੋਈ ਚੱਕਰ ਨਹੀਂ ਹੈ, ਚਾਰ ਟਾਇਰਾਂ ਵਾਲੀ ਹੈ ਟਰੈਕਟਰ, ਇਹ ਵੀ ਟਰੈਕਟਰ ਹੈ, ਇਹਨੂੰ ਨਾ ਉਹ ਸਮਝੀ ਜਿਹੜਾ ਇੰਨਾ ਟਾਈਮ ਤੇਰੇ ਪਾ ਕੰਮ ਕਰ ਗਿਆ। ਨਵਾਂ ਲਿਆ ਤਾਂ ਅੰਕਲ?
ਨਵਾਂ ਲਿਆ ਤਾ ਜੀ, ਏਜੰਸੀ ਤੇ ਲਿਆ ਤਾ ਰੋਪੜ ਵਾਲੀ ਤੇ।
ਨਵਾਂ ਲਿਆ ਤਾਂ ਹੈ? ਅੱਛਾ, ਰੋਪੜ ਦੇ। ਕਿੰਨੇ ਦਾ ਲਿਆ ਤਾਂ ਅੰਕਲ ਜਦ?
ਇਹ ਇੱਕ ਸੋਲਾਂ ਦਾ,
ਇੱਕ ਸੋਲਾਂ ਦਾ। ਕਿੰਨੇ ਕਦ ਲਿਆ ਤਾਂ?
ਇੱਕ ਸੋਲਾਂ ਦਾ ਲਿਆ ਤਾ। ਨੱਬੇ ਤੇ ਪਹਿਲਾਂ ਮੈਂ ਤਾਂ ਬਾਹਰ ਗਿਆ ਵਾ ਤਾ, ਬੁੜੇ ਨੇ ਲਿਆ ਤਾ
ਆਹੋ, ਉਣਾਨਵੇਂ ਮਾਡਲ ਹੈ। ਹਾਂ, ਨੱਬੇ ਨੁੱਬੇ 'ਚ ਲਿਆ ਹੋਣਾ, ਨੱਬੇ ਤੇ ਪਹਿਲਾਂ ਥੋੜ੍ਹਾ ਹੈਗਾ।
ਨੱਬੇ ਤੇ ਥੋੜ੍ਹਾ ਜਿਹਾ ਪਹਿਲਾਂ ਮੈਨੂੰ ਲੱਗਦੀ।
ਲਓ ਜੀ, ਜਿਹੜੇ ਤਾਂ ਆਏ ਕਰਦੇ ਤੇ ਆਪਣੇ ਨਾ ਜਿੰਨੇ ਵੀ ਟਰੈਕਟਰ ਤੇ, ਚਾਹੇ ਆਪਣਾ ਸਕੋਟ ਤਾ, ਐਚਰ ਤਾ, ਇਹ ਪੈਂਤੀ ਤੇ ਸਾਰੇ ਨੱਬੇ ਤੋਂ ਬਾਅਦ ਇਕਾਨਵੇਂ ਚ ਆ ਕੇ ਸਕੋਟ ਡੀ ਆਈ ਹੋ ਗਏ ਤੇ ਜੀ।
ਮਹਿੰਦਰੇ ਵੀ ਡੀ ਆਈ ਹੋ ਗਏ ਤੇ ਸਾਦੇ ਤੋਂ, ਹੀਟਰਾਂ ਵਾਲੇ ਤੋਂ। ਤੇ ਜਿਹੜੇ ਆਪਣੇ ਆਇਸ਼ਰ ਤੇ ਉਹ ਐਨ ਸੀ ਮਾਡਲ ਆ ਗਏ ਤੇ ਉਹ ਵੀ ਡੀ ਆਈ ਓ ਹੋ ਗਏ ਤੇ ਜੀ। ਤੇ ਇਹ ਜਿਹੜੇ ਐਫ ਈ ਆ ਗਏ ਤੇ ਆ ਦੇਖੋ, ਇਹ ਐਫ ਈ ਨਹੀਂ ਹੈਗਾ, ਇਹ ਸਾਦਾ ਹੈ ਜੀ। ਫਿਰ ਕੁਛ ਇਹਨਾਂ ਨੇ ਐਂ ਕਰਿਆ ਤਾਂ ਨੱਬੇ ਤੋਂ ਨਾ ਵੀ ਅਸੀਂ ਡੀ ਇਹ ਐਫ ਈ ਕਰਨੇ ਨਾ, ਚੋਰ ਪਿਸਟਨ ਪਾ ਕੇ ਅਸੀਂ ਦੇ ਤੇ ਫਿਰ ਉਹ ਕਾਮਯਾਬ ਹੋ ਗਏ ਤੇ ਤਾਂ ਕਰਕੇ ਕਈਆਂ ਦੇ ਨਿਕਲਦੇ ਵੀ ਐ ਜੀ। ਹੈ ਸਾਦਾ ਇਹ ਤੇ ਪਿਸਟਨ ਵਿੱਚ ਦੂਏ ਪਾਏ ਵੇ ਤਿੰਨ ਰਿੰਗਾਂ ਵਾਲੇ, ਐ ਨਾ ਚਾਹੀਏ ਪੰਜ ਰਿੰਗਾਂ ਵਾਲਾ ਪਿਸਟਨ। ਮਨ ਤਾਂ ਸਭ ਤੋਂ ਬੜੀ ਗੱਲ ਆਹ ਰੱਖੀ ਲੱਗੀ ਵੀ ਦੇਖੋ ਪੁਲੀ ਬਣਾਈ ਵੀ ਅੱਗੇ ਨਾ, ਸਕੂਟਰ ਤਾਂ ਲੈ ਕੇ ਨਾ ਚੱਕਾ ਉਹਦੇ ਗੱਭਾ ਹਲਵਾ ਲੇ ਕਰਦੇ ਤੇ ਹੈਂ।
ਬਣਾਈ ਵੀ ਮੈਂ ਹੀ ਬਣਾਈ ਵੀ ਹੈ।
ਫਿਰ ਉਹਦੇ 'ਚ ਇੱਕ ਕੱਟ ਮਾਰ ਦੇਣਾ ਜੀ, ਕੱਟ ਮਾਰ ਕੇ ਦੇਖੋ ਐਂ ਪਾ ਕੇ ਨਾ ਰੱਸਾ ਪੁਲੀ ਦੀ ਬਣਾ ਕੇ ਬੈਕ ਲਪੇਟ ਕੇ ਉੱਪਰ ਦੋ ਤਿੰਨ ਗੇੜੇ ਵੱਜਦੀ ਮਾਰ ਦਿੰਦੇ ਦੋ ਤਿੰਨ ਬੰਦੇ।
ਬੰਦਾ ਇੱਕ ਬੰਦਾ ਮਾਰ ਦੋ ਆਪਣਾ।
ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਤਾਂ ਹੀ, ਮਿਲਦੇ ਕੱਲ੍ਹ ਕਿਸੇ ਨਵੇਂ ਬਲੌਗ 'ਚ। ਜਦ ਤੱਕ ਸਾਨੂੰ ਦੋ ਆਗਿਆ, ਅਸੀਂ ਤੇਲ ਤੂਲ ਪਾ ਕੇ ਭੇਜੀਏ ਜੀ। ਕੁਛ ਅੰਕਲ ਆਇਆ ਵੀ ਲੇਟ ਆਈ ਅੱਜ। ਚਲੋ।